ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R19 ਔਰ ਮੈਂ ਹਾਂ ਸ਼ਰਨਜੀਤ ਬੈਂਸ। ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਜੇਜੋਂ ਦੇ ਵਿੱਚ ਅਸੀਂ ਖੜ੍ਹੇ ਹਾਂ। ਤਹਿਸੀਲ garhshankar ਦਾ ਪਿੰਡ ਹੈ ਇਹ। ਕਰੀਬ 2000 ਦੀ ਆਬਾਦੀ ਇਸ ਪਿੰਡ ਦੀ ਹੈ ਔਰ 995 ਦੇ ਲਾਗੇ ਇਸ ਪਿੰਡ ਦੀ ਜਿਹੜੀ ਵੋਟ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦਾ ਜਾਂ ਪੰਜਾਬ ਦਾ ਕਹਿ ਲਈਏ ਆਪਾਂ, ਇਹ ਆਖਰੀ ਪਿੰਡ ਹੈ। ਇਸ ਪਿੰਡ ਤੋਂ 1 ਕਿਲੋਮੀਟਰ ਬਾਅਦ ਊਨਾ ਸ਼ੁਰੂ ਹੋ ਜਾਂਦਾ, ਹਿਮਾਚਲ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਤਾਂ ਦੱਸੋ ਵੀ ਇਹ ਜਿਹੜਾ ਪਿੰਡ ਹੈ ਤੁਹਾਡਾ, ਇੱਕ ਬਹੁਤ ਹੀ ਮਸ਼ਹੂਰ ਮੰਡੀ ਰਹੀ ਹੈ ਨਾ ਜੀ, ਤੇ ਅੱਜ ਕੱਲ੍ਹ ਤਕਰੀਬਨ ਬੰਦ ਹੈ, ਹੈ ਨਾ
ਹਾਂਜੀ ਹਾਂਜੀ, ਬੰਦ ਹੈ ਜੀ। ਜਿਸ ਵੇਲੇ ਇੱਥੇ ਘੋੜੇ ਖੱਚਰ ਦਾ ਵਪਾਰਕ ਕੇਂਦਰ ਸੀ, ਉਹਦੇ ਗੱਡੀਆਂ ਗੁੱਡੀਆਂ ਨਹੀਂ ਸੀਆਂ।
ਜੀ? ਜੀ ਜੀ
ਜਿੰਨਾ ਵੀ ਮਾਲ ਹੈ ਹਿਮਾਚਲ ਨੂੰ, ਜਿੰਨੇ ਲੋਕ ਸੀਗੇ ਇੱਥੇ ਆ ਕੇ ਉੱਚੀ ਉੱਚੀਆਂ ਬਿਲਡਿੰਗਾਂ 'ਚ ਰਹਿੰਦੇ ਸੀਗੇ।
ਜੀ
ਤੇ ਕੋਈ ਕਹਿੰਦਾ ਮੇਰੀਆਂ 10 ਖੱਚਰਾਂ ਭੇਜ ਦੇ, ਮੇਰੇ ਘੋੜੇ ਖੇ। ਪੰਜਾਬ ਦਾ ਜੀ ਡਿਸਟ੍ਰਿਕਟ ਹੁਸ਼ਿਆਰਪੁਰ ਸੀਗਾ, ਹਿਮਾਚਲ ਤਾਂ ਸਾਡੇ ਸੁਰਤ 'ਚ ਬਣਿਆ ਇਹ।
ਹਾਂਜੀ।
ਹਾਂਜੀ, ਇਹ ਸਾਰੀ ਕੱਚੀ ਤਾਂ ਸੜਕ ਹੁੰਦੀ ਸੀ।
ਸਾਡੇ ਸ਼ਹਿਰ ਦੇ ਵਿੱਚ ਹਰੇਕ ਘਰ ਦੇ ਵਿੱਚ ਖੂਹ। ਪੁਰਾਣੇ ਸਮੇਂ 'ਚ ਕਹਿੰਦੇ ਜਦੋਂ ਗੰਡਮੂਲ ਬੱਚੇ ਦੇ ਹੁੰਦੇ ਸੀਗੇ ਨਾ, ਜਾਣੀ ਪੰਡਤ ਕਹਿੰਦੇ ਸੀ 108 ਖੂਹਾਂ ਦਾ ਪਾਣੀ ਤਿਆਰ ਕਰੋ।
ਨਹੀਂ, ਜਦੋਂ ਜਦੋਂ ਵੋਟਾਂ ਲੈਣ ਆਉਂਦੇ ਆ, ਤੁਸੀਂ ਆਪਣੀ ਮੰਗਾਂ ਨਹੀਂ ਰੱਖਦੇ ਵੀ ਸਾਨੂੰ ਆਹ ਚੀਜ਼?
ਜੀ ਰੱਖਦਾ ਤਾਂ ਉੱਥੇ ਮੰਗਦੇ ਇਹਨੇ ਨੌਲੇਜ ਨਹੀਂ ਹੈ।
ਰਾਤ ਨੂੰ ਸਰ ਬੰਦਾ ਕੋਈ ਬਿਮਾਰ ਹੋ ਜਾਂਦਾ, ਸਾਨੂੰ ਫਸਟ ਏਡ ਨਹੀਂ ਇੱਥੇ ਮਿਲਦੀ, ਫਸਟ ਏਡ ਨਹੀਂ ਮਿਲਦੀ ਸਾਨੂੰ।
ਹੂੰ
ਸਾਨੂੰ ਮਾਲਪੁਰ ਜਾਣਾ ਪੈਂਦਾ ਜਾਂ ਇੱਧਰ ਨੰਗਲ ਊਨਾ ਜਾਣਾ ਪੈਂਦਾ ਜੀ।
ਉਹ ਲੈਣ ਵਾਸਤੇ ਮਾਲਪੁਰ ਜਾਣਾ ਪੈਂਦਾ।
ਹੂੰ ਸਵੈਟਰ ਬੁਣ ਰਹੀਆਂ ਨੇ। ਸ਼ਾਇਦ ਅੱਜ ਕੱਲ੍ਹ ਦੀ ਨਵੀਆਂ ਪੀੜ੍ਹੀਆਂ ਨੂੰ ਜਾਂ ਨਵੀਆਂ ਕੁੜੀਆਂ ਨੂੰ ਇਸ ਦਾ ਪਤਾ ਵੀ ਨਹੀਂ ਹੋਣਾ ਕਿ ਸਵੈਟਰ ਕਿਵੇਂ ਬੁਣਿਆ ਜਾਂਦਾ ਜਾਂ ਸਿਲਾਈ ਕਿਵੇਂ ਬਣਾਈ ਜਾਂਦੀ ਹੈ ਜਾਂ ਚਰਖੇ ਦਾ ਤੰਦ ਕਿਵੇਂ ਪਾਇਆ ਜਾਂਦਾ ਹੈ। ਇਹ ਮਾਤਾ ਜੀ, ਜਿਹੜਾ ਤੁਸੀਂ ਸਵੈਟਰ ਵਗੈਰਾ ਬੁਣ ਰਹੇ ਹੋ, ਇਹ ਅੱਜ ਕੱਲ੍ਹ ਤਾਂ ਬੱਚੇ ਪਾਉਂਦੇ ਨੇ, ਅੱਜ ਕੱਲ੍ਹ ਤਾਂ ਫੈਸ਼ਨ, ਬਹੁਤ ਫੈਸ਼ਨ ਕੱਢਦੇ ਨੇ ਅੱਜ ਕੱਲ੍ਹ ਤਾਂ।
ਪਾਉਂਦੇ ਆ। ਨਹੀਂ, ਸਾਡੇ ਬੱਚੇ ਨਹੀਂ ਇੱਥੇ, ਸਾਡੇ ਬੱਚਿਆਂ ਨੂੰ ਜਿੱਦਾਂ ਦਾ ਮਰਜ਼ੀ ਦੇ ਦਿਓ, ਪਾ ਲੈਂਦੇ।
ਅੱਛਾ, ਪਾਉਂਦੇ ਆ।
ਹਾਂ।
ਇਹ ਦੇਖੋ ਕਿੰਨਾ ਪੁਰਾਣਾ ਖੂਹ ਹੈ। ਇਸ ਨੂੰ ਕਹਿੰਦੇ ਨੇ ਕਿਰੜੀ। ਕਿਉਂ ਬਾਪੂ ਜੀ, ਕਿਰੜੀ ਕਹਿੰਦੇ ਨੇ?
ਘੇਰੜੀ ਜਾਂਦੀ
ਕਿਰੜੀ ਕਹਿੰਦੇ ਨੇ ਇਹਨੂੰ। ਇਸ ਦੇ ਨਾਲ ਰੱਸੀਆਂ ਦੇ ਨਾਲ ਜਿਹੜਾ ਹੈ ਕਿਸੇ ਸਮੇਂ ਤੇ ਪਾਣੀ ਖਿੱਚਿਆ ਜਾਂਦਾ ਸੀ।
ਪਾਣੀ
ਇਸ ਪਿੰਡ ਦੇ ਜਿਹੜੇ ਲੋਕ ਸੀ, ਇਸ ਖੂਹ ਰਾਹੀਂ ਜਿਹੜਾ ਹੈ ਉਹ ਪਾਣੀ ਕੱਢਦੇ ਸੀ ਔਰ ਪੀਂਦੇ ਸੀ। ਪਿੰਡ ਦੇ ਜਿਹੜੇ ਲੋਕ ਨੇ ਦੱਸਦੇ ਨੇ ਕਿ ਸੂਦਾਂ ਦੀ ਹਵੇਲੀ ਇਹ ਜਿਹੜੀ ਉਸ ਨਾਂ ਨਾਲ ਜਾਣੀ ਜਾਂਦੀ ਹੈ। ਕਾਫੀ ਪੁਰਾਣੀ ਇਹ ਹਵੇਲੀ ਹੈ। ਤਕਰੀਬਨ ਮੇਰੇ ਹਿਸਾਬ ਦੇ ਨਾਲ ਇਸ ਘਰ ਦੇ ਵਿੱਚ ਕੋਈ 30 ਕਮਰੇ ਹੋਣਗੇ ਮੇਰੇ ਹਿਸਾਬ ਦੇ ਨਾਲ। ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਹਵੇਲੀ ਦਾ ਜਿਹੜਾ ਪੁਰਾਣਾ ਨਕਸ਼ਾ ਹੈ, ਕਿਵੇਂ ਉਸ ਸਮੇਂ ਦੇ ਵਿੱਚ ਇਹ ਮਕਾਨ ਬਣਾਏ ਜਾਂਦੇ ਸੀ, ਉਹ ਵੀ ਤੁਹਾਨੂੰ ਦਿਖਾਇਆ ਜਾਵੇ।
ਜੇਜੋਂ ਦੁਆਬਾ ਦੀ ਜਿਹੜੀ ਇੱਕ ਹੋਰ ਚੀਜ਼ ਬਹੁਤ ਹੀ ਮਸ਼ਹੂਰ ਹੈ, ਉਹ ਹੈ ਜੇਜੋਂ ਦੇ ਪੇੜੇ। ਬਹੁਤ ਪੁਰਾਣੀ ਦੁਕਾਨ ਹੈ, ਖੁੱਟਾਂ ਦੀ ਹੱਟੀ। ਤਕਰੀਬਨ 8-9 ਪੀੜ੍ਹੀਆਂ ਤੋਂ ਇਹ ਇਹੀ ਕੰਮ ਕਰਦੇ ਆ ਰਹੇ ਨੇ। ਇਹ ਆਖਰੀ ਰੇਲਵੇ ਸਟੇਸ਼ਨ ਹੈ ਜਿਹੜਾ ਕਿ ਇੱਥੇ ਆ ਕੇ ਬੰਦ ਹੋ ਜਾਂਦਾ ਹੈ, ਲਾਈਨ ਬੰਦ ਹੋ ਜਾਂਦੀ ਹੈ। ਜਲੰਧਰ ਤੋਂ ਗੱਡੀ ਚੱਲਦੀ ਸੀ ਕਿਸੇ ਸਮੇਂ ਦੇ ਵਿੱਚ ਔਰ ਇੱਥੇ ਆ ਕੇ ਆਖਰੀ ਸਟੇਸ਼ਨ ਸੀ, ਬੰਦ ਹੋ ਜਾਂਦੀ ਹੈ। ਕਰੋਨਾ ਕਾਲ ਤੋਂ ਬਾਅਦ, 2022 ਤੋਂ ਬਾਅਦ ਇੱਥੇ ਕੋਈ ਟ੍ਰੇਨ ਨਹੀਂ ਆਈ। ਜਿਹੜਾ ਇਹ ਠਾਕਰ ਦਰਬਾਰ ਹੈ, ਇਹਦੀ ਬਣਤਰ, ਉਹਦੇ ਕੋਨੇ ਇਸ ਤਰ੍ਹਾਂ ਦੇ ਨੇ ਕਿ ਇਹ ਇੱਕ ਇੱਥੇ ਹੈ ਜੇਜੋਂ ਦੁਆਬਾ ਦੇ ਵਿੱਚ, ਦੂਸਰਾ ਗਵਾਲੀਅਰ ਦੇ ਵਿੱਚ ਹੈ। ਹਿੰਦੁਸਤਾਨ ਦੇ ਵਿੱਚ ਸਿਰਫ ਦੋ ਹੀ ਐਸੇ ਠਾਕਰ ਦਵਾਰ ਨੇ ਜਿਹੜੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R19 ਔਰ ਮੈਂ ਹਾਂ ਸ਼ਰਨਜੀਤ ਬੈਂਸ। ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਜੇਜੋਂ ਦੇ ਵਿੱਚ ਅਸੀਂ ਖੜ੍ਹੇ ਹਾਂ। ਤਹਿਸੀਲ garhshankar ਦਾ ਪਿੰਡ ਹੈ ਇਹ। ਕਰੀਬ 2000 ਦੀ ਆਬਾਦੀ ਇਸ ਪਿੰਡ ਦੀ ਹੈ ਔਰ 995 ਦੇ ਲਾਗੇ ਇਸ ਪਿੰਡ ਦੀ ਜਿਹੜੀ ਵੋਟ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦਾ ਜਾਂ ਪੰਜਾਬ ਦਾ ਕਹਿ ਲਈਏ ਆਪਾਂ, ਇਹ ਆਖਰੀ ਪਿੰਡ ਹੈ। ਇਸ ਪਿੰਡ ਤੋਂ 1 ਕਿਲੋਮੀਟਰ ਬਾਅਦ ਊਨਾ ਸ਼ੁਰੂ ਹੋ ਜਾਂਦਾ, ਹਿਮਾਚਲ ਸ਼ੁਰੂ ਹੋ ਜਾਂਦਾ ਹੈ। ਕਿਸੇ ਸਮੇਂ ਜੇਜੋਂ ਦੁਆਬਾ ਜਿਹੜਾ ਹੈ ਉਹ ਪੰਜਾਬ ਦੀ ਇੱਕ ਬਹੁਤ ਹੀ ਵੱਡੀ ਮੰਡੀ ਦੇ ਵਜੋਂ ਮਸ਼ਹੂਰ ਸੀ। ਇੱਥੋਂ ਘੋੜਿਆਂ ਤੇ ਜਾਂ ਹੋਰ ਸਾਧਨਾਂ ਰਾਹੀਂ ਕੁੱਲੂ ਮਨਾਲੀ ਤੱਕ ਜਾਂ ਦੂਰ ਦੁਰਾਡੇ ਤੱਕ ਜਿਹੜਾ ਹੈਗਾ ਉਹ ਵਪਾਰ ਹੁੰਦਾ ਸੀ। ਅੱਜ ਕੱਲ੍ਹ ਇਹ ਮੰਡੀ ਬਿਲਕੁਲ ਠੱਪ ਹੈ। ਪਿੰਡ ਵਾਸੀ ਨਾਲ ਨੇ ਆਪਣੇ, ਕੀ ਨਾਮ ਜੀ ਆਪਣਾ?
ਧਰਮਪਾਲ ਜੀ, ਇਹ ਸੰਜੀਵ ਕੁਮਾਰ।
ਧਰਮਪਾਲ ਜੀ ਸਾਡੇ ਨਾਲ ਨੇ, Sanjeev ਜੀ, Sanjeev Vashisht ਜੀ, ਇਹ ਵੀ ਸਾਡੇ ਨਾਲ ਨੇ।
Sanjeev Vashisht, junior assistant, government senior secondary school, Jaijon Doaba.
ਵਾਹ ਜੀ ਵਾਹ। ਸੋ ਇਹ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਨੂੰ ਦੇਣਗੇ ਇਸ ਪਿੰਡ ਦੇ ਬਾਰੇ। ਪਹਿਲਾਂ ਤਾਂ ਦੱਸੋ ਵੀ ਇਹ ਜਿਹੜਾ ਪਿੰਡ ਹੈ ਤੁਹਾਡਾ ਇੱਕ ਬਹੁਤ ਹੀ ਮਸ਼ਹੂਰ ਮੰਡੀ ਰਹੀ ਹੈ ਨਾ ਜੀ, ਤੇ ਅੱਜ ਕੱਲ੍ਹ ਤਕਰੀਬਨ ਬੰਦ ਹੈ, ਹੈ ਨਾ
ਹਾਂਜੀ ਹਾਂਜੀ, ਬੰਦ ਹੈ ਜੀ। ਜਿਸ ਵੇਲੇ ਇੱਥੇ ਘੋੜੇ ਖੱਚਰ ਦਾ ਵਪਾਰਕ ਕੇਂਦਰ ਥਾ, ਉਹਦੇ ਗੱਡੀਆਂ ਗੁੱਡੀਆਂ ਨਹੀਂ ਥੀਆਂ।
ਜੀ? ਜੀ ਜੀ
ਜਿੰਨਾ ਵੀ ਮਾਲ ਹੈ ਹਿਮਾਚਲ ਨੂੰ, ਜਿੰਨੇ ਲੋਕ ਸੀਗੇ ਇੱਥੇ ਆ ਕੇ ਉੱਚੀ ਉੱਚੀਆਂ ਬਿਲਡਿੰਗਾਂ 'ਚ ਰਹਿੰਦੇ ਸੀਗੇ।
ਜੀ।
ਤੇ ਕੋਈ ਕਹਿੰਦਾ ਮੇਰੀਆਂ 10 ਖੱਚਰਾਂ ਭੇਜ ਦੇ, ਮੇਰੇ ਘੋੜੇ ਭੇਜ ਦੇ, ਮਾਲ ਇੱਥੋਂ ਜਾਂਦਾ ਥਾ।
ਹੂੰ ਹੂੰ ਹੂੰ
ਇਹ ਜਿਹੜੇ ਸਾਡੇ ਚੌਂਤੇ ਸੀਗੇ ਨਾ, ਇਹਨਾਂ ਤੇ ਤੁਹਾਡੀ ਰੂਹ ਕਰਦੀ ਨਾ ਰਾਤ ਨੂੰ ਭੱਲੇ ਲੈਣੇ ਆ, ਗੋਲ ਗੱਪੇ, ਕੋਈ ਵੀ ਚੀਜ਼ ਖਾਣ ਨੂੰ ਲੈਣੇ ਆ, ਚਨੇ ਲੈਣੇ ਆ, ਇੱਥੋਂ ਲੈ ਸਕਦੇ ਤੇ।
ਜੀ। ਹੂੰ ਹੂੰ ਹੂੰ
ਇੱਥੇ ਮਿਊਨਿਸਪਲ ਕਮੇਟੀ ਸੀਗੀ ਤੇ ਲੋਕ ਮੱਛੀਆਂ ਦੇ ਨਾਲ ਪਾਣੀ ਛਿੜਕਾਉਂਦੇ ਸੀਗੇ।
ਹੂੰ
ਔਰ ਹਰ ਇੱਕ ਕੱਲਾ ਕੱਲਾ ਮੁਹੱਲਾ, ਅਲੱਗ ਅਲੱਗ ਮੁਹੱਲਾ ਥਾ, ਉੱਥੇ ਲਾਲਟਨਾਂ ਵੀ ਜਗਦੀਆਂ ਸੀ ਰਾਤ ਨੂੰ, ਕੋਈ ਐਂਟਰ ਨਹੀਂ ਕਰ ਸਕਦਾ, ਕੱਲੇ ਕੱਲੇ ਦਰਵਾਜ਼ੇ ਲੱਗੇ ਹੁੰਦੇ ਸੀ।
ਹੂੰ ਹੂੰ ਹੂੰ
ਉੱਦਾਂ ਫਿਰ ਜਿੱਦਾਂ ਜਿੱਦਾਂ ਦੇਸ਼ ਨੇ ਤਰੱਕੀ ਕੀਤੀ, ਇਹ ਉੱਜੜਦਾ ਚਲੇ ਗਿਆ।
ਹੂੰ ਹੂੰ ਹੂੰ
ਜਿਹੜੇ ਜ਼ਿਆਦਾ ਲੋਕ ਸੀਗੇ ਨਾ, ਉਹ ਨੰਗਲ ਜਵਾਹਰ ਮਾਰਕੀਟ ਚਲੇ ਗਏ, ਕੁਛ ਹੁਸ਼ਿਆਰਪੁਰ ਚਲੇ ਗਏ।
ਹੂੰ ਹੂੰ
ਅਗਰ ਉਹ ਇੱਥੇ ਰਹਿੰਦੇ ਤਾਂ ਹੋ ਸਕਦਾ ਬਸਦਾ ਰਹਿੰਦਾ।
ਹੂੰ।
ਇਹ ਜਿੱਦਾਂ ਜਿੱਦਾਂ ਦੇਸ਼ ਨੇ ਤਰੱਕੀ ਕੀਤੀ ਹੈ, ਉੱਦਾਂ ਉੱਜੜੇਗਾ। ਰਹਿੰਦੇ ਹੁੰਦੇ ਜਿੱਦਾਂ ਹੁਣ ਸਾਡੇ ਅੱਗੇ ਹਿਮਾਚਲ ਇੱਧਰ ਲਸਾੜਾ ਹੈ, ਇਹਨਾਂ ਦਾ MLA ਹੋਰ ਹੈ ਤੇ ਸਾਡਾ ਹੋਰ ਹੈ।
ਹੂੰ
ਇਹ ਵੰਡ 'ਚ ਵੀ ਅਸੀਂ ਥੋੜ੍ਹਾ ਜਿਹਾ ਪਿੱਛੇ ਨੂੰ।
ਹੂੰ ਹੂੰ
ਇੱਥੇ ਦੇਖੋ ਅਮਰਿੰਦਰ ਸਿੰਘ ਆ ਲਿਆ, ਬਾਦਲ ਆ ਲਿਆ, ਇਹ
ਹੂੰ ਹੂੰ
ਚੰਨੀ ਆ ਗਏ।
ਚੰਨੀ ਆ ਗਿਆ, ਕਿਉਂਕਿ ਇਹ ਸੀਗਾ ਸੈਂਟਰ ਸੀਗਾ।
ਹੂੰ
ਹੁਣ ਜਿੱਦਾਂ ਕਹਿੰਦੇ ਨਾ ਤੁਹਾਨੂੰ ਖੂੰਜੇ ਲਾ ਦੇਣਾ, ਉਹ ਹਿਸਾਬ ਹੋ ਗਿਆ।
ਹੂੰ। ਤੇ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿੱਦਾਂ ਜਿੱਦਾਂ ਦੇਸ਼ ਦੀ ਤਰੱਕੀ ਹੋਈ ਹੈ, ਜਿੱਦਾਂ ਪਿਛੜਦਾ ਚਲੇ ਗਏ, ਹੈ ਨਾ।
ਹਾਂ, ਪਿਛੜਦਾ ਚਲੇ ਗਿਆ
ਇਸੇ ਸਮੇਂ ਦੇ ਵਿੱਚ ਜਿਹੜਾ ਊਨਾ ਹੈ ਉਹ ਵੀ ਪੰਜਾਬ ਦਾ ਇੱਕ ਹਿੱਸਾ ਸੀ।
ਉਹ। ਨਹੀਂ, ਪੰਜਾਬ ਦਾ ਜੀ ਡਿਸਟ੍ਰਿਕਟ ਹੁਸ਼ਿਆਰਪੁਰ ਸੀਗਾ, ਹਿਮਾਚਲ ਤਾਂ ਸਾਡੇ ਸੁਰਤ 'ਚ ਬਣਿਆ ਇਹ।
ਹਾਂਜੀ,
ਹਾਂਜੀ, ਇਹ ਸਾਰੀ ਕੱਚੀ ਤਾਂ ਸੜਕ ਹੁੰਦੀ ਸੀਗੀ।
ਓਕੇ।
ਹਾਂਜੀ, ਇੱਥੇ ਆਉਣ ਜਾਣ ਦੇ ਸਾਧਨ ਵੀ ਤਾਂ ਇੱਕ ਬੱਸ ਜਾਂਦੀ ਹੁੰਦੀ ਸੀਗੀ ਬਸ।
ਹੂੰ
ਹੁਣ ਤਾਂ ਜਿੱਦਾਂ ਹਿਮਾਚਲ ਨੇ ਬੜੀ ਤਰੱਕੀ ਕੀਤੀ ਹੈ।
ਹੂੰ।
ਹਾਂ,
ਸਰਕਾਰਾਂ ਕੁਛ ਨਹੀਂ ਸੁਣਦੀਆਂ।
ਸਰਕਾਰਾਂ ਦਾ ਕਿਹਾ ਜੀ ਆਪਣਾ ਆਪਣੀ ਹੁੰਦੀ ਹੈ ਸਾਰਿਆਂ ਨੂੰ।
ਹੂੰ। ਨਹੀਂ, ਇੰਨਾ ਪੁਰਾਣਾ ਪਿੰਡ ਹੈ, ਸਦੀਆਂ ਪੁਰਾਣਾ ਪਿੰਡ ਹੈ ਨਾ, ਔਰ ਇੱਕ ਪਹਾੜ ਦੀ, ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਇਹ।
ਹਾਂਜੀ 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 ਹਾਂਜੀ। ਹੁਣ ਇੱਕ ਗੱਲ ਹੈਗੀ ਆ ਜੀ, ਵੀ ਜਿੱਦਾਂ ਹਿਮਾਚਲ ਨੇ ਨਾ ਡਰੱਗ ਪਾਰਕ ਸ਼ੁਰੂ ਕਰਨ ਲੱਗੇ ਆ ਇਹ ਦਵਾਈਆਂ ਦੀ ਫੈਕਟਰੀ, ਉਹਦੇ ਨਾਲ ਹੋ ਸਕਦਾ ਕਿਸੇ ਨੂੰ ਫਰਕ ਪਵੇ।
ਹੂੰ ਹੂੰ ਹੂੰ
ਹਿਮਾਚਲ ਤੋਂ ਇੱਥੇ 1 ਕਿਲੋ 2 ਮਿੰਟ ਉੱਥੇ ਲੱਗੇ ਡਰੱਗ ਪਾਰਕ ਦਾ, ਸੈਂਟਰ ਦੀ ਸਕੀਮ ਹੈ, ਕੋਈ ਦਵਾਈਆਂ ਦੀਆਂ ਫੈਕਟਰੀਆਂ ਲੱਗਣੀਆਂ, ਉਹਦੇ 'ਚ ਵੀ VIP area ਤਾਂ ਦੂਜੇ ਪਾਸੇ ਚੱਲ ਗਿਆ।
ਹੂੰ ਹੂੰ ਹੂੰ।
ਬਾਕੀ ਦੇਖਦੇ ਹਾਂ ਕਿਆ ਕਹਿੰਦੇ 5-10 ਸਾਲ ਨੂੰ।
ਜਿਹੜੀ ਮੰਡੀ ਦੀ ਤੁਸੀਂ ਗੱਲ ਕਰ ਰਹੇ ਹੋ, ਮੰਡੀ ਪਹਿਲਾਂ ਘੋੜਿਆਂ ਤੇ ਖੱਚਰਾਂ ਤੇ ਜਿਹੜੇ ਵਪਾਰ ਹੁੰਦਾ ਸੀ ਨਾ।
ਹਾਂਜੀ, ਹਾਂ ਦੇਖੋ ਜਿਹੜੀ ਰੇਲਵੇ ਸਟੇਸ਼ਨ ਹੈਗਾ ਨਾ, ਉਹਦੇ 'ਚ ਮਾਲ ਬੜਾ ਆਉਂਦਾ ਹੁੰਦਾ ਸੀਗਾ, ਔਰ ਬੱਟਾ ਵੀ ਇੱਥੋਂ ਕੱਟ ਕੇ ਲੋਕਾਂ ਨੇ ਹੱਥਾਂ ਨਾਲ, ਜਿਹੜੇ ਗਰੀਬ ਲੋਕ ਦੇ ਨਾ,
ਜੀ। ਹੂੰ।
1921 ਦਾ ਰੇਲਵੇ ਸਟੇਸ਼ਨ ਹੈ ਜੀ ਸਰ ਇੱਥੇ।
ਅੱਛਾ।
ਹਾਂ,
ਸਾਡੇ ਸ਼ਹਿਰ ਦੇ ਵਿੱਚ ਹਰੇਕ ਘਰ ਦੇ ਵਿੱਚ ਖੂਹ।
ਹੂੰ
ਪੁਰਾਣੇ ਸਮੇਂ 'ਚ ਕਹਿੰਦੇ ਜਦੋਂ ਗੰਡਮੂਲ ਬੱਚੇ ਦੇ ਹੁੰਦੇ ਸੀਗੇ ਨਾ, ਜਾਣੀ ਪੰਡਤ ਕਹਿੰਦੇ ਸੀ 108 ਖੂਹਾਂ ਦਾ ਪਾਣੀ ਤਿਆਰ ਕਰੋ, ਉਹ ਇੱਥੇ ਮਿਲ ਜਾਂਦਾ।
ਹੂੰ।
108 ਖੂਹ ਹੈ ਜੀ, 108 ਖੂਹ ਇਸ ਪਿੰਡ 'ਚ ਹੈ, ਹਰੇਕ
108 ਖੂਹ ਸੀ, 108 ਖੂਹ ਇਸ ਪਿੰਡ 'ਚ।
ਕੱਲੇ ਕੱਲੇ ਘਰ 'ਚ ਹੁੰਦਾ।
ਘਰ 'ਚ ਖੂਹ। ਜਿੱਦਾਂ ਸਿੰਧ ਘਾਟੀ ਦੀ ਸੱਭਿਅਤਾ ਦੇ ਨਾਲ ਚੀਜ਼ਾਂ ਮਿਲੀਆਂ, ਉਹ ਚੀਜ਼ ਇੱਥੇ ਹੈ
ਹੂੰ
ਬਸ ਇਹ ਵੀ ਜਿੱਦਾਂ ਜੇਜੋਂ ਦੇ ਪੇੜੇ ਇੱਥੇ ਮਸ਼ਹੂਰ ਸੀਗੇ ਪਹਿਲਾਂ ਵੀ ਬਹੁਤ ਮਸ਼ਹੂਰ, ਹਾਂ ਮਸ਼ਹੂਰ, ਬਹੁਤ
ਹੂੰ। ਹਾਂ, ਜੱਜੇ ਦੇ ਪੇੜੇ ਬਹੁਤ ਮਸ਼ਹੂਰ ਨੇ, ਹੈ ਨਾ, ਦੂਰ
ਬਹੁਤ ਜ਼ਿਆਦਾ ਜੀ।
ਮਸ਼ਹੂਰ ਹੈ।
ਦੂਰ ਤੱਕ ਮਸ਼ਹੂਰ ਨੇ ਜੱਜੇ ਦੇ ਪੇੜੇ।
ਹਾਂਜੀ ਹਾਂਜੀ, ਹੁਣ ਵੀ ਹੈਗੇ ਆ, ਹੈਗੇ।
ਅੱਜ ਵੀ ਲੋਕ ਆਉਂਦੇ ਨੇ ਪੇੜੇ ਖਾਣ।
ਮੈਂ ਕਿਹਾ ਜੀ ਜਾ ਕੇ 5-10 ਬੰਦਿਆਂ ਨੂੰ ਡੇਲੀ ਅਸੀਂ ਕਰਦੇ ਹਾਂ, ਕੋਈ ਖੁੱਟ ਕਹਿੰਦੇ, ਅਸੀਂ ਕਹਿੰਦੇ ਭਾਈ ਤੂੰ ਇੱਧਰੋਂ ਜਾ, ਇੱਧਰ ਦੁਕਾਨ ਹੈ, ਉਹ ਪੁੱਛ ਪੁੱਛ ਕੇ ਆਉਂਦੇ ਆ।
ਔਰ ਸਰ ਦੇਖੋ ਸਾਡੇ ਇੱਥੇ ਜਾਣੀ ਪੰਜ ਪੀਰਾਂ ਦੀ ਨਗਰੀ ਹੈ।
ਔਰ ਹਾਲਾ ਵੀ ਸਟੈਂਡਰਡ ਹੈ ਉਹਨਾਂ ਦਾ।
ਨੰਬਰ 1 'ਤੇ ਬਾਬਾ ਔਘੜਨਾਥ ਜੀ, ਜਿੱਥੇ ਅਸੀਂ ਖੜ੍ਹੇ ਹਾਂ, ਬਾਬਾ ਮਨੋਹਰ ਦਾਸ ਜੀ, ਜਵਾਲਾਪੁਰੀ ਜੀ, ਖਾਕੀ ਸ਼ਾਹ ਜੀ, ਜੀਜੂ ਸ਼ਾਹ ਜੀ। ਅੱਜ ਤੱਕ ਜਿੰਨਾ ਵੀ ਕੋਈ ਪਲੇਗ ਹੋਇਆ, ਕੁਛ ਵੀ ਹੋਇਆ, ਆਲਮੋਸਟ ਸੰਸਾਰ ਦੇ ਵਿੱਚ ਹੋਇਆ, ਇਹ ਪੰਜਾਂ ਪੀਰਾਂ ਨੇ ਇਹ ਜੇਜੋਂ 'ਚ ਹਨੇਰੀ ਲਿਆਂਦੀ, ਨਾ ਕਰੋਨਾ ਦੀ ਨਾ ਹੋਰ।
ਕਰੋਨਾ ਮੁਕਤ ਰਿਹਾ।
ਕਰੋਨਾ ਮੁਕਤ ਰਿਹਾ ਜੀ ਜੇਜੋਂ,
ਰਤਨਪੁਰੀ ਵੀ ਬਹੁਤ ਮਸ਼ਹੂਰ ਹੈ ਤੁਹਾਡਾ, ਹੈ ਨਾ, ਸੰਤ ਰਤਨਪੁਰੀ ਵਾਲੇ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਪੰਜ ਪੀਰਾਂ ਦੀ ਇੰਨੀ ਮਿਹਰ ਹੈ।
ਦੇਖੋ ਇਹ ਉਹ ਜਿਹੜੀ ਚੀਜ਼ ਚੱਲੀ ਹੈ ਨਾ, ਜਿੱਦਾਂ ਰੋਟੀ ਰਾਮ ਦਾ ਡੇਰਾ, ਉਹ ਬਾਬਾ ਗੁਰ ਤੋਂ ਚੱਲਿਆ।
ਜੀ। ਹੂੰ
ਇੱਥੇ ਉਹ ਆਉਂਦੇ ਸੀਗੇ, ਉਹ ਉਹਨਾਂ ਨੇ ਕੀਤਾ।
ਹੂੰ
ਗਾਹਾਂ ਰਤਨਪੁਰੀ ਵਾਲੇ ਜਿਹੜੇ ਹੈ ਨਾ, ਉਹ ਸਭ ਤੋਂ ਪਹਿਲਾਂ ਇੱਥੇ ਆ ਕੇ ਸੰਗਰਾਂਦ ਨੂੰ ਮੱਥਾ ਟੇਕਦੇ।
ਹੂੰ
ਇੱਥੋਂ ਜਿੱਦਾਂ ਸਾਡੇ ਕਹਿੰਦੇ ਬਾਬਾ ਗੁਰੂ ਜਾਂ ਫਲਾਨਾ ਗੁਰੂ ਨਾ, ਇਹ ਬਾਬਾ ਗੁਰ ਹੈ।
ਹੂੰ ਹੂੰ
ਹਰ ਇੱਕ ਐਤਵਾਰ ਨੂੰ ਇੱਥੇ ਲੰਗਰ ਹੈ, ਔਰ 10ਵੀਂ ਨੂੰ ਤਾਂ ਬਹੁਤੇ ਭੰਡਾਰਾ ਹੁੰਦਾ।
ਹੂੰ। ਓਕੇ।
ਹਾਂਜੀ ਹਾਂਜੀ
ਜਿਹੜੇ ਮੰਡੀ ਦੀ ਤੁਸੀਂ ਆਪਾਂ ਗੱਲ ਕਰ ਰਹੇ ਹਾਂ, ਮੰਡੀ ਹੈ ਨਾ, ਮੰਡੀ ਦੇ ਜਦੋਂ ਜਿਵੇਂ ਹੌਲੀ ਹੌਲੀ ਸਾਧਨ ਵੱਧਦੇ ਗਏ, ਟਰੱਕਾਂ ਦਾ ਇਜ਼ਾਫਾ ਹੋ ਗਿਆ ਹੈ ਨਾ, ਗੱਡੀਆਂ ਦਾ ਇਜ਼ਾਫਾ ਹੋ ਗਿਆ ਨਾ, ਉਹਦੇ ਨਾਲ ਤਾਂ ਮੰਡੀ ਜ਼ਿਆਦਾ ਵਧਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ, ਵੱਧਦੇ ਗਏ। ਹਾਂਜੀ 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 ਹਾਂਜੀ। ਵਧੀ ਫਿਰ ਇੱਦਾਂ ਨਹੀਂ, ਲੋਕ ਹੁਣ ਸਿੱਧੇ ਟਰੱਕਾਂ 'ਚ ਬਾਹਰੋਂ ਲਿਆਉਂਦੇ ਆ, ਇੱਥੋਂ ਬੁੱਕ ਕਰ ਲੈਂਦੇ ਆ।
ਹੂੰ
ਹਾਂਜੀ, ਹੁਸ਼ਿਆਰਪੁਰ ਆ ਜਾਂਦੀ, ਜਲੰਧਰੋਂ ਆ ਜਾਵੇ, ਕਿਤੇ ਆ ਜਾਵੇ, ਮਾਲ ਸਿੱਧਾ ਆ ਜਾਂਦਾ ਹੈ।
ਹੂੰ ਹੂੰ।
ਇੱਥੇ ਨਹੀਂ ਨਾ ਆ ਰਿਹਾ।
ਇੱਥੇ ਨਹੀਂ ਆ ਰਹੇ।
ਮੰਡੀ ਉੱਜੜਨ ਦੇ ਕਾਰਨ ਲੋਕ ਵੀ ਇੱਥੋਂ ਉੱਜੜ ਗਏ।
ਬਸ ਆਹੋ ਜੀ, ਜਿਹੜੇ ਖਰੇ ਸੀਗੇ ਨਾ,
ਪੰਜਾਬ ਦਾ ਕੋਈ ਸ਼ਹਿਰ ਐਸਾ ਨਹੀਂ ਜਿੱਥੇ ਜੇਜੋਂ ਦਾ ਵਸਨੀਕ ਹੈ ਨਹੀਂ।
ਹਰ ਇੱਕ ਬਹੁਤ ਕੋਈ ਚੱਲ ਜਾ,
ਹੂੰ
ਲੁਧਿਆਣਾ ਓਸਵਾਲ ਫੈਕਟਰੀ ਦੇ ਸਾਡੇ ਆਪਣੇ ਧਰਮਵੀਰ ਖੰਨਾ ਜੀ ਹੈ, ਉਹ ਇੱਥੇ ਇਸ ਕਮੇਟੀ ਦੇ ਮੈਂਬਰ ਹੈ।
ਹੂੰ
ਇੱਥੇ ਮਾਤਾ ਦਾ ਮੰਦਿਰ ਉਹਨਾਂ ਨੇ ਬਣਾਇਆ ਬਹੁਤ ਵਧੀਆ, ਉੱਥੇ ਐਨ ਡਿਵੈਲਪਮੈਂਟ ਉਹਨਾਂ ਦੀ।
ਹੂੰ ਹੂੰ ਹੂੰ
ਹਾਂਜੀ, ਚੰਡੀਗੜ੍ਹ ਦੇ ਵਿੱਚ ਵੀ ਜੇਜੋਂ ਦੇ ਲੋਕ ਬਹੁਤ ਹੈ, Garhshankar 'ਚ ਵੀ ਬਹੁਤ ਹੈ।
ਹਰ ਇੱਕ ਜਗ੍ਹਾ ਜੀ, ਹਰ ਇੱਕ।
ਸਰਕਾਰਾਂ ਨੇ ਕੁਝ ਕੀਤਾ? ਬਾਦਲ ਸਰਕਾਰ ਕਾਫੀ ਸਮੇਂ ਤੇ ਰਹੀ ਹੈ, ਹੁਣ ਆਮ ਆਦਮੀ ਪਾਰਟੀ ਲੋਕਾਂ ਨੇ ਇੱਕ ਬਦਲਾਅ ਜਿਹੜਾ ਲਿਆਂਦਾ ਪੰਜਾਬ ਦੇ ਵਿੱਚ, ਤੇ ਉਸ ਤੋਂ ਪਹਿਲਾਂ ਕਾਂਗਰਸ ਦੀ ਵੀ ਰਹੀ ਹੈ।
ਹਾਂਜੀ,
ਅਵਿਨਾਸ਼ ਰਾਏ ਖੰਨਾ ਜੀ ਤੁਸੀਂ ਦੱਸ ਰਹੇ ਹੋ ਜੇਜੋਂ ਦੁਆਬਾ ਦੇ ਨੇ,
ਇਸ ਮੰਦਿਰ ਦੇ ਚੇਅਰਮੈਨ ਹੈ ਜੀ।
ਇੱਥੇ ਦੇ ਹੀ ਹੈ ਜੀ,
ਇਸ ਮੰਦਰ ਦੇ ਚੇਅਰਮੈਨ ਵੀ ਨੇ, ਉਹ ਆਪ ਐਮਪੀ ਰਹੇ ਨੇ, ਭਾਜਪਾ ਦੇ ਸਿਰਕੱਢ ਆਗੂ ਵੀ ਰਹੇ ਨੇ, ਹੁਣ ਵੀ ਆਗੂ ਨੇ ਉਹ, ਹਨਾ, ਤੇ ਆਗੂ ਹਿਮਾਚਲ ਦੇ ਪ੍ਰਭਾਵੀ ਨੇ।
ਇੱਥੇ ਹੀ ਹੈ, ਆਏ ਜੀ, ਹਿਮਾਚਲ ਦੇ ਪ੍ਰਭਾਰੀ ਤੇ ਰਹੇ।
ਕੀ ਕਿਸੇ ਸਰਕਾਰ ਨੇ, ਕਿਸੇ ਆਗੂ ਨੇ ਜੇਜੋਂ ਦੁਆਬਾ ਦੀ ਬਾਂਹ ਨਹੀਂ ਫੜੀ?
ਬਸ ਜੀ ਹੁਣ ਉਹਨਾਂ ਨੇ ਇੱਕ ਗੱਲ ਕੀਤੀ ਆ, ਜਿਹੜਾ ਕਾਲਜ ਤਿਆਰ ਕੀਤਾ ਗਿਆ ਨਾ ਉਹਨਾਂ ਨੇ ਲੜਕੀਆਂ ਲਈ,
ਹੂੰ
ਇਸ ਮੰਦਿਰ ਦੇ ਨਾਮ ਤੇ ਬਾਬਾ ਔਗੜ ਐਜੂਕੇਸ਼ਨ ਕਾਲਜ ਆਪਣੇ ਚੱਲ ਰਿਹਾ ਜੀ, ਸਾਡੇ ਸਕੂਲ ਦੇ ਨਾਲ ਹੀ।
ਇਸ ਮੰਦਰ ਬਾਬਾ ਉਗੜ ਦੇ ਕਾਲਜ ਨੂੰ ਕਰ ਦਿੱਤਾ ਹੈ। ਕਾਲਜ ਚੱਲ ਰਿਹਾ ਜੀ, ਬਹੁਤ ਚੱਲ ਰਿਹਾ ਜੀ ਸਾਡੇ।
ਹੂੰ ਹੂੰ
ਹਾਂ,
ਇਸ ਤੋਂ ਇਲਾਵਾ ਹੋਰ ਕੋਈ ਮਤਲਬ ਮਦਦ ਕਿਸੇ ਸਰਕਾਰ ਨੇ ਨਹੀਂ ਕੀਤੀ?
ਦਰਅਸਲ ਗੱਲ ਹੈ ਜੀ, ਇੱਥੇ ਮਤਲਬ ਜੇਜੋਂ ਨੂੰ ਪ੍ਰਾਪਰਟੀ ਹੈ ਨਹੀਂ ਜਿਹੜੇ ਕਿ ਗੌਰਮੈਂਟ ਸੇ ਕੀ ਕਰੇਗੀ ਜੀ।
ਹੂੰ ਹੂੰ
ਹੁਣ ਪਹਾੜੀਆਂ ਦੇ ਉੱਤੇ ਤਾਂ ਕੁਝ ਨਹੀਂ ਕਰ ਸਕਦੀ ਜੀ ਉਹ।
ਹੂੰ ਹੂੰ
ਹਾਂਜੀ, ਤੇ ਇੱਥੇ ਮਤਲਬ ਕੁਝ ਮੈਦਾਨੀ ਇਲਾਕਾ ਹੁੰਦਾ, ਫਿਰ ਕੁਝ ਕਰ ਸਕਦੀ ਜੀ।
ਇੱਧਰ
ਹੂੰ ਹੂੰ
ਇੱਕ ਬਾਰਡਰ ਹਿਮਾਚਲ ਦਾ ਹੈ, ਇਸ ਕਰਕੇ ਇਹਦਾ ਇੱਕ ਪੰਜਾਬ ਦਾ ਬਾਰਡਰ ਲਾਸਟ ਹੈ ਜੀ ਇੱਥੇ।
ਹੂੰ
ਇਸ ਕਰਕੇ ਨਾ ਹਿਮਾਚਲ ਪੁੱਛਦੇ ਨਾ ਪੰਜਾਬ ਵਾਲੇ ਪੁੱਛਦੇ ਆ।
ਜੇ
ਇਸ ਕਰਕੇ ਟਾਪੂ ਦੇ ਅਸੀਂ ਬੈਠੇ ਹਾਂ ਜੀ,
ਹੂੰ
ਅਸੀਂ ਹਿਮਾਚਲ ਚ ਆ ਜਾਂਦੇ ਤਾਂ ਹੋਰ ਪਤਾ ਨਹੀਂ ਕਿੰਨੀ
ਕੋਈ ਨਹੀਂ ਪੁੱਛ ਰਿਹਾ ਇੱਥੇ, ਕੋਈ ਪੁੱਛ ਨਹੀਂ ਰਿਹਾ ਜੀ ਇੱਥੇ।
ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ?
ਆਉਂਦੇ ਆ, ਵੋਟਾਂ ਲੈ ਕੇ ਚੱਲ ਜਾਂਦੇ ਆ ਬਸ,
ਅਸੀਂ ਤਾਂ ਕਹਿੰਦੇ ਹਿਮਾਚਲ ਚ ਆਉਂਦੇ ਬਹੁਤ ਤਰੱਕੀ ਕਰ
ਨਹੀਂ, ਜਦੋਂ ਵੋਟਾਂ ਲੈਣ ਆਉਂਦੇ ਆ ਤੁਸੀਂ ਆਪਣੀ ਮੰਗਾਂ ਨਹੀਂ ਰੱਖਦੇ ਵੀ ਸਾਨੂੰ ਆਹ ਚੀਜ਼?
ਕੋਈ ਨਹੀਂ ਮੰਗਦਾ ਜੀ,
ਜੇ ਰੱਖਦਾ ਤਾਂ ਉੱਥੇ ਮਗਨ
ਰਾਤ ਨੂੰ ਸਰ ਬੰਦਾ ਕੋਈ ਬਿਮਾਰ ਹੋ ਜਾਂਦਾ, ਸਾਨੂੰ ਫਸਟ ਏਡ ਨਹੀਂ ਇੱਥੇ ਮਿਲਦੀ,
ਇਹਨਾਂ ਨੌਲੇਜ ਨਹੀਂ ਆ।
ਹੂੰ
ਫਸਟ ਏਡ ਨਹੀਂ ਮਿਲਦੀ ਸਾਨੂੰ। ਸਾਨੂੰ ਮਾਲਪੁਰ ਜਾਣਾ ਪੈਂਦਾ ਜਾਂ ਇੱਧਰ ਨੰਗਲ ਊਨਾ ਜਾਣਾ ਪੈਂਦਾ ਜੀ।
ਉਹ ਲੈਣ ਵਾਸਤੇ ਮਾਲਪੁਰ ਜਾਣਾ ਪੈਂਦਾ
ਹੂੰ
ਫਸਟ ਏਡ ਹੈ ਨਹੀਂ ਬਿਲਕੁਲ ਵੀ।
ਹਾਂਜੀ।
ਪਿੰਡ ਵਿੱਚ ਕੋਈ ਹਸਪੀਟਲ ਨਹੀਂ?
ਕੋਈ ਹੈ ਰਾਤ ਨੂੰ ਡਾਕਟਰ ਹੈ ਨਹੀਂ ਜੀ,
ਹਸਪੀਟਲ ਹੈ, ਲੇਕਿਨ 25 ਬੈੱਡ ਦਾ ਹਸਪੀਟਲ 10
ਹੂੰ
ਹੁਣ ਆਇਆ ਡਾਕਟਰ ਜੀ,
ਲੱਖ ਦਾ ਐਸਟੀਮੇਟ ਹੋਇਆ ਤਾਂ ਪਾਸ
ਡਾਕਟਰ ਹੈ ਨਹੀਂ ਕੋਈ।
ਹੂੰ ਹੂੰ ਹੂੰ
ਜੀ। ਉਸ ਟਾਈਮ ਜਦੋਂ ਬਣਿਆ 10 ਲੱਖ ਦਾ 25 ਬੈੱਡ ਦਾ ਹਸਪੀਟਲ ਸੀਗਾ ਜੀ। ਉਹ ਗੌਰਮੈਂਟ ਨੇ ਇੱਥੇ ਲਿਖਤਾ ਸੀ, ਸਾਨੂੰ ਚਿੰਨੀ ਚਾਹੀਦਾ ਜੀ।
ਹੂੰ ਹੂੰ ਹੋਰ ਇਸ ਸ਼ਹਿਰ ਦੀਆਂ ਕੀ ਕੀ ਮਤਲਬ ਜਿਹੜੀਆਂ ਖਾਸੀਅਤ ਨੇ?
ਕਿਹੜਾ ਡਾਕਟਰ ਹੈ?
ਕਾਫੀ ਕਾਫੀ ਗੱਲਾਂ ਆਪਾਂ ਕਰ ਲਈਆਂ ਨੇ, ਹਨਾ।
ਹਾਂਜੀ,
ਜੇਜੋਂ ਇੱਕ ਬਹੁਤ ਬੜਾ ਨਾਂ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਵੱਡਾ ਨਾਂ ਹੈ, ਹਨਾ।
ਪੰਜਾਬ। ਹਾਂਜੀ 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 ਹਾਂਜੀ। ਇਹ ਤਾਂ ਮਤਲਬ ਜਦੋਂ ਪਾਰਟੀਸ਼ਨ ਹੋਈ ਨਾ, ਪਾਰਟੀਸ਼ਨ,
ਇਹ ਪੁਰਾਣੇ ਜੇਜੋਂ ਮੰਡੀ ਹੈ ਜੀ ਲਿਖਿਆ ਵਾ। ਹਾਂ,
ਹੂੰ
ਉਸ ਟਾਈਮ ਉਸ ਤੋਂ ਬਾਅਦ ਡਾਊਨ ਹੁੰਦਾ ਰਿਹਾ ਜੀ।
ਹੂੰ
ਉਸ ਟਾਈਮ ਜਦੋਂ ਇਸ ਤਰ੍ਹਾਂ ਮਾਲਪੁਰ ਹੈ ਨਾ, ਇਹ ਉਸ ਟਾਈਮ ਇਸ ਤਰ੍ਹਾਂ ਸੀਗਾ ਜੀ, 10,000 ਦੀ ਆਵਾਜਾਈ ਸੀਗੀ ਜੀ।
ਹਾਂਜੀ। ਹੂੰ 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 ਹੂੰ
ਇੱਧਰ ਹਿਮਾਚਲ ਦੇ ਪਿੰਡ ਵੀ ਇੱਥੇ ਸੀਗੇ ਜੀ। ਉਸ ਤੋਂ ਬਾਅਦ ਸੜਕਾਂ ਬਣ ਗਈਆਂ, ਫਿਰ ਹੋਰ ਮਤਲਬ ਇੱਦਾਂ ਫਿਰ ਇੱਥੇ ਕਾਰੋਬਾਰ ਘੱਟ ਗਿਆ, ਮਤਲਬ ਪਾਰਟੀਸ਼ਨ ਬਾਅਦ ਨਾ ਫਿਰ ਲੋਕੀ ਬਾਹਰ ਨਿਕਲ ਗਏ ਇੱਥੇ।
ਜਿੱਦਾਂ ਦੇਸ਼ ਨੇ ਤਰੱਕੀ ਕੀਤੀ
ਤੁਸੀਂ ਇੱਥੋਂ ਦੇ ਵਸਨੀਕ ਹੋ?
ਹਾਂਜੀ ਹਾਂਜੀ
ਇੱਥੋਂ ਦੇ ਜੰਮਪਲ ਹੋ ਤੁਸੀਂ?
ਇੱਥੇ ਹੀ ਹੈ ਜੀ, ਇੱਥੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ
ਤੁਹਾਡੀ ਕਾਫੀ ਉਮਰ ਹੋ ਗਈ ਹੈ, ਤੁਸੀਂ 70 ਸਾਲ ਤੁਹਾਡੀ ਉਮਰ ਹੋ ਗਈ ਹੈ।
ਮੇਰੀ 70 ਸਾਲ ਹੋ ਗਈ, 70।
ਇਹਨਾਂ 17 ਸਾਲਾਂ ਦੇ ਵਿੱਚ ਤੁਸੀਂ ਕੀ ਬਦਲਾਅ ਦੇਖਿਆ?
ਬਦਲਾਅ ਆਇਆ ਵੀ ਜਿਹੜੇ ਕੱਚੇ ਮਕਾਨ ਸੀ ਪੱਕੇ ਬਣ ਗਏ ਜੀ ਬਸ, ਬਾਕੀ ਹੋਰ ਕੋਈ ਡਿਵੈਲਪਮੈਂਟ ਨਹੀਂ ਹੋਈ ਇੱਥੇ, ਹੋਰ ਕੁਛ ਨਹੀਂ ਹੋਇਆ, ਬਸ ਇਹ ਚੀਜ਼ ਹੈ ਬਸ।
ਹੂੰ ਹੂੰ ਹੂੰ
ਪੈਸੇ ਦੀ ਥੋੜ੍ਹੀ ਉਹ ਵਧਾ ਕਰਕੇ ਥੋੜ੍ਹਾ ਜਿਹਾ ਹੋ ਗਿਆ ਜੀ, ਬਾਕੀ ਨੇ ਹੋਰ ਕੁਛ ਨਹੀਂ ਹੋਇਆ।
ਵਧਣ ਦੇ ਚਾਂਸ ਇੱਧਰਲੇ ਹਰਜੀਆਣਾ ਲੱਗ ਜਾਂਦਾ, ਇੱਧਰ ਲਸਾੜਾ ਲੱਗ ਗਿਆ।
ਹੂੰ
ਅਸੀਂ ਇੱਦਾਂ ਦੇਖੋ ਨਾ, ਅਸੀਂ ਠੇਰੀ ਜਿਹੀ 'ਤੇ ਬੈਠੇ ਜੀ ਅਸਲ ਦੇਖਿਆ ਕਿ ਨਹੀਂ,
ਇੱਥੇ ਕੋਈ ਜੇ ਇੰਟਰਸਟ ਲਵੇ ਨਾ, ਕੋਈ ਮਿਨਿਸਟਰ ਜਾਂ ਕੋਈ ਵੀ ਆ, ਹੋ ਸਕਦਾ, ਸਭ ਕੁਝ
ਹੂੰ
ਜਿਹੜਾ ਸਾਡਾ ਰੇਲਵੇ ਸਟੇਸ਼ਨ ਉੱਤੇ ਲਿਖਿਆ ਜੇਜੋਂ,
ਹੋ ਸਕਦਾ।
ਹਾਂਜੀ।
ਪਰ ਉਹ ਹੈਗਾ ਹਰਜੀਆਣੇ 'ਚ ਪੈਂਦਾ। ਹਸਪੀਟਲ ਹੈ, ਉਹ ਵੀ ਜਾ ਕੇ ਦੇਖੋ।
ਉਹ 1914 ਵਿੱਚ ਸਾਡਾ ਇਹ ਸਟੇਸ਼ਨ ਬਣਿਆ ਜੀ,
ਉਹ
ਹੂੰ
ਅਤੇ ਹੁਸ਼ਿਆਰਪੁਰ ਇਸ ਤੋਂ ਬਾਅਦ ਆਇਆ ਬਣਿਆ, ਉਹ ਪਹਿਲਾਂ ਇਹ ਬਣਿਆ।
ਪਹਿਲਾਂ ਜੇਜੋਂ ਬਣਿਆ। ਕਿਸੇ ਸਮੇਂ ਤੇ ਮਾਲ ਗੱਡੀ ਵੀ ਆਉਂਦੀ ਸੀ ਔਰ ਗੱਡੀ ਇੱਕ ਜਲੰਧਰ ਚੱਲਦੀ ਹੁੰਦੀ ਸੀ।
ਮਾਲ ਇੱਥੇ ਜੀ ਦੇਖੋ, ਹਰ ਰੋਜ਼ ਇੱਕ ਟ੍ਰੇਨ ਮਾਲ ਦੀ ਆਉਂਦੀ ਸੀ, ਕੋਈ ਬੜੇਮਿਆਂ ਦੀ ਆ ਗਈ, ਕੋਈ ਮਤਲਬ ਮਿਰਚਾਂ ਆ ਗਈਆਂ, ਕੋਈ ਇੱਕ ਟ੍ਰੇਨ ਰੋਜ਼ ਡੇਲੀ ਮਾਲ ਗੱਡੀ ਇੱਥੇ ਆਉਂਦੀ।
ਹੂੰ ਹੂੰ
ਬਾਕੀ ਉਹ ਜਿਹੜੀ ਮਾਲ ਸੀ ਨਾ ਜੀ,
ਹੂੰ
ਉਹ ਜਿਹੜਾ RRSS ਕਰਨਾ, ਉਹ 'ਚ ਐਂਟਰੀ ਸੀਗੀ,
ਜਿੱਦਾਂ ਆ ਬੱਟਾ ਨਹੀਂ ਕੁੱਟਦੇ ਜਿਹੜੇ ਹੁਣ ਆਹ ਕ੍ਰੈਸ਼ਰ ਲੱਗ ਗਏ ਆ,
ਹੂੰ ਹੂੰ
ਕੁਆਰੀ ਇੱਥੇ ਸੀਗੀ ਜੀ।
ਇੱਥੇ ਲੋਕ ਉਹ ਕੁੱਟਦੇ ਸੀਗੇ ਤਾਂ ਵੈਗਨਾਂ ਜਾਂਦੀਆਂ ਸੀ ਭਰ ਕੇ, ਔਰ ਜਿਹੜੀ ਖਾੜ ਸੀਗੀ ਉਹ ਵੀ ਉਹਨਾਂ 'ਚ ਲੱਦ ਕੇ ਨਾ ਬਗੜ ਜਾਂਦੀ।
ਹੂੰ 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 ਹੂੰ
ਇਹ ਇੱਥੇ ਕੁਆਰੀ ਸੀ ਜੀ, ਇਹ ਗੌਰਮੈਂਟ ਦੀ ਕੁਆਰੀ ਸੀ, ਸੈਂਟਰਲ ਗੌਰਮੈਂਟ ਦੀ। ਇੱਥੋਂ ਪੱਥਰ ਸਭ ਇੱਥੇ ਸਪਰੇ ਹੁੰਦਾ ਸੀਗਾ ਇੱਥੇ ਲਾਈਨ 'ਤੇ
ਹੂੰ
ਇਹ ਤਾਂ ਸੜਕਾਂ ਸੁੜਕਾਂ ਬਣੀਆਂ ਜਦੋਂ ਰੇਲਵੇ ਲਾਈਨ 'ਚ।
ਪੈਣ ਬਾਅਦ। ਫਿਰ ਇੱਥੇ ਬਗੜ ਦਾ ਡਿਪੂ ਸੀਗਾ, ਜਗਾਧਰੀ ਜਾਂਦਾ ਸੀਗਾ, ਜੋ ਇਸ ਟਾਈਮ ਹੁਸ਼ਿਆਰਪੁਰ 'ਚ ਆਇਆ ਹੁਣ।
ਬਗੜ ਦਾ ਡਿਪੂ। ਮੈਂ ਦੱਸਣਾ ਚੱਲਾਂ,
ਉਹ ਇੱਥੇ ਸੀਗਾ
ਹਾਂ
ਬਗੜ ਦੇ ਇੱਕ ਬਾਣ ਹੁੰਦਾ ਇੱਕ, ਉਹਦੇ ਨਾਲ ਮੰਜੇ ਬੁਣੇ ਜਾਂਦੇ ਨੇ, ਬਗੜ ਉਹਨੂੰ ਕਹਿੰਦੇ ਨੇ।
ਹਾਂਜੀ,
ਪੇਪਰ
ਸ਼ਾਇਦ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੋਊਗਾ ਬਗੜ ਕੀ ਚੀਜ਼ ਹੈ, ਪਰ ਇੱਕ ਬਗੜ ਰੱਸੀ ਹੁੰਦਾ, ਇੱਕ ਪੌਦਾ ਹੁੰਦਾ, ਉਹਨੂੰ ਕੁੱਟ ਕੇ ਗਿੱਲਾ ਕਰਕੇ ਉਹਨੂੰ ਇੱਕ ਉਹਦੀ ਰੱਸੀ ਬਣਦੀ, ਉਸ ਤੋਂ ਬਾਅਦ ਮੰਜੇ ਬਣਦੇ ਨੇ ਉਹਦੇ।
ਹਾਂ ਪੌਦਾ ਨਹੀਂ, ਜਿੱਦਾਂ ਘਾਹ
ਪੇਪਰ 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 ਬਣਦਾ
ਹਾਂ, ਪੇਪਰ
ਟਾਈਪ ਹੈ, ਨਹੀਂ
ਜਮਨਾ
ਹੀ ਬਣਦਾ।
ਜਿੱਦਾਂ ਘਾਹ ਟਾਈਪ ਹੈ ਨਾ, ਇੱਦਾਂ
ਜਗਾਧਰੀ ਜਾਂਦਾ ਸੀ, ਜਗਾਧਰੀ।
ਹਾਂਜੀ ਹਾਂਜੀ, ਹਾਂ,
ਹੀ ਆ ਜੰਗਲ 'ਚ ਉੱਗੇ ਹੋਏ।
ਉਹ ਡਿਪੂ ਸੀਗਾ ਇੱਥੇ ਜੀ।
ਡਿਪੂ ਸੀਗਾ। ਹਾਂਜੀ।
ਹਾਂਜੀ ਹਾਂਜੀ।
ਲੋਕ ਵੱਢਦੇ ਸੀ, ਵੇਚਦੇ ਸੀ
ਔਰ ਖੱਦਰ ਭੰਡਾਰ ਸੀਗਾ ਇੱਥੇ ਜੀ, ਉਹ ਕਮ ਸੇ ਕਮ 300-400 ਲੇਡੀ ਆਉਂਦੀ ਹੁੰਦੀ ਸੀ ਹਰ ਵੀਰ ਹਫ਼ਤੇ ਬਾਅਦ ਜੀ
ਹੂੰ
ਹਿਮਾਚਲ ਤੋਂ।
ਇੱਥੇ, ਮਤਲਬ ਹਿਮਾਚਲ ਤੋਂ, ਇੱਥੇ ਪੰਜਾਬ ਸਾਰੇ ਇੱਥੇ ਜੀ।
ਹੂੰ ਹੂੰ
ਉਹ ਵੀ ਚਲੇ ਗਿਆ ਜੀ ਇੱਥੇ। ਇੱਥੇ ਕੁਛ ਸਰਕਾਰੀ ਅਦਾਰੇ ਖੁੱਲ੍ਹ ਜਾਣ ਨਾ, ਜਿਸ ਨਾਲ ਇਹਦਾ ਡਿਵੈਲਪਮੈਂਟ ਹੋ ਸਕਦਾ ਹੈ।
ਹੂੰ ਸੋ ਪਿੰਡ ਵਾਸੀਆਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਕਿ ਜੇਜੋਂ ਦੁਆਬਾ ਜਿਹੜਾ ਹੈਗਾ ਸ਼ਹਿਰ, ਇਹ ਪਿਛੜਦਾ ਚਲਾ ਗਿਆ ਜਿਵੇਂ ਜਿਵੇਂ ਮੰਡੀ ਡਿਵੈਲਪ ਹੋਈ ਹੈ, ਜਿਵੇਂ ਜਿਵੇਂ ਸਾਧਨ ਡਿਵੈਲਪ ਹੋਏ ਨੇ।
ਮੈਂ ਵੀ ਤਾਂ ਜਾਣਾ ਹੁਣ, ਉਹ ਆਹ ਲੱਗ ਜਾਂਦੇ ਵਿਆਹ ਦੇ ਤਾਂ।
ਇਸੇ ਪਿੰਡ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਸਾਡੀਆਂ ਮਾਤਾਵਾਂ ਜਿਹੜੀਆਂ ਨੇ ਉਹ ਬੈਠੀਆਂ ਨੇ, ਸਵੈਟਰ ਬੁਣ ਰਹੀਆਂ ਨੇ। ਸ਼ਾਇਦ ਅੱਜ ਕੱਲ੍ਹ ਦੀ ਨਵੀਆਂ ਪੀੜ੍ਹੀਆਂ ਨੂੰ ਜਾਂ ਨਵੀਆਂ ਕੁੜੀਆਂ ਨੂੰ ਇਸ ਦਾ ਪਤਾ ਵੀ ਨਹੀਂ ਹੋਣਾ ਕਿ ਸਵੈਟਰ ਕਿਵੇਂ ਬੁਣਿਆ ਜਾਂਦਾ ਜਾਂ ਸਿਲਾਈ ਕਿਵੇਂ ਬਣਾਈ ਜਾਂਦੀ ਹੈ ਜਾਂ ਚਰਖ ਜਾਂ ਤੰਦ ਕਿਵੇਂ ਪਾਇਆ ਜਾਂਦਾ ਹੈ। ਸੋ ਇਹ ਵੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ,
ਸਤਿ ਸ਼੍ਰੀ ਅਕਾਲ ਜੀ।
ਜੇਜੋਂ ਦੁਆਬਾ ਸ਼ਹਿਰ ਦੇ ਤੁਸੀਂ ਵਸਨੀਕ ਹੋ।
ਹਾਂਜੀ।
ਇਹ ਜਿਹੜਾ ਸਿਲਾਈਆਂ ਦਾ ਕੰਮ ਤੁਸੀਂ ਕਰ ਰਹੇ ਹੋ, ਕਹਿੰਦੇ ਜਦੋਂ ਬੁੜੀਆਂ ਵਿਹਲੀਆਂ ਹੋ ਜਾਂਦੀਆਂ ਉਦੋਂ ਕੰਮ ਸ਼ੁਰੂ ਹੋ ਜਾਂਦਾ। ਚੌਂਕਾ, ਹਾਂਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਚੌਂਕਾ ਜਾਂ ਚੌਂਕਾ ਚਲੋ ਨਿਬੜ ਜਾਂਦਾ ਫਿਰ ਤੁਸੀਂ ਹੈਂ।
ਹਾਂਜੀ ਹਾਂਜੀ, ਫੇਰ ਲੱਗੀ ਦਾ ਆ।
ਫਿਰ ਅਸੀਂ ਇਸ ਕੰਮ ਨੂੰ ਸ਼ੁਰੂ ਹੋ ਕਰ ਲਈਦਾ।
ਅੱਛਾ, ਬੱਚੇ ਪੜ੍ਹ ਗਏ ਨੇ?
ਹਾਂਜੀ ਹਾਂਜੀ, ਬੱਚੇ ਪੜ੍ਹ ਗਏ, ਵਿਆਹ ਤੇ।
ਬੱਚੇ ਸਾਡੇ ਪੜ੍ਹ ਗਏ ਹੁਣ ਗਾਹਾਂ ਪੋਤੇ ਪੋਤੀਆਂ ਆ
ਪੋਤੇ ਪੋਤੀਆਂ। ਅੱਛਾ, ਇੱਥੇ ਪਿੰਡ 'ਚ ਰਹਿੰਦੇ ਨੇ ਜਾਂ ਚਲੇ
ਹਾਂਜੀ
ਪਿੰਡ 'ਚ ਹੀ।
ਪਿੰਡ 'ਚ ਜੌਬ ਕਰਦੇ ਨੇ, ਇੱਥੇ ਆ ਜਾਂਦੇ ਪਿੰਡ 'ਚ?
ਹਾਂਜੀ ਹਾਂਜੀ।
ਹਾਂ, ਜੋਬਾਂ ਜੂਬਾਂ ਇੱਥੇ ਹੈ ਨਹੀਂ ਗੀਆਂ।
ਆਹੀ ਕੁਛ ਸਾਡੇ ਕੋਲ ਤਾਂ।
ਅੱਛਾ
ਹਾਂ, ਇੱਥੇ ਦਿਹਾੜੀਦਾਰ ਬੰਦੇ ਆ ਸਾਰੇ।
ਅੱਛਾ ਜੀ।
ਕੋਈ ਨੀ ਇੱਥੇ ਰੁਜ਼ਗਾਰ ਹੈਗਾ ਬੰਦਿਆਂ ਨੂੰ ਨਾ ਬੁੜੀਆਂ ਨੂੰ।
ਹੂੰ, ਕੋਈ ਸਰਕਾਰ ਨਹੀਂ ਪੁੱਛਦੀ?
ਕੋਈ ਨੀ ਸਰਕਾਰ ਪੁੱਛਦੀ।
ਹਾਂ, ਕਈ ਆ ਗਈਆਂ, ਕਈ ਚੱਲ ਗਈਆਂ, ਕਿਸੇ ਨੇ
ਅੱਛਾ।
ਕਈ ਚਲ ਗਈਆਂ।
ਪੁੱਛਦੇ।
ਹਾਂ
ਹਾਂ, ਦਿਹਾੜੀਦਾਰਾਂ ਤਾਂ ਫਿਰ ਹੁਣ ਇਹ ਆ।
ਵੋਟਾਂ ਲੈਣ ਆ ਜਾਂਦੇ ਆ, ਬਸ ਵੋਟਾਂ ਵੋਟਾਂ ਲੈ ਕੇ ਉਹ ਜਾਂਦੇ, ਮਗਰੋਂ ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ।
ਹਾਂ। ਅੱਛਾ, ਤੇ ਜਦੋਂ ਮੁੜ ਕੇ ਵੋਟਾਂ ਲੈਣ ਆਉਂਦੇ, ਤੁਸੀਂ ਉਹਨਾਂ ਨਾਲ ਸ਼ਿਕਵਾ ਨਹੀਂ ਕਰਦੇ ਕਿ ਬਈ ਤੁਸੀਂ?
ਸ਼ਿਕਵਾ ਮੂੰਹ ਨਾਲ ਹੀ ਕਰਨਾ ਨਾ, ਅਗਲੇ ਮਤਲਬ ਹੁੰਦਾ ਨੱਠ ਜਾਂਦੇ ਆ। ਬਸ।
ਸੁੱਖ ਸਾਧਨ ਕਿਵੇਂ, ਮਤਲਬ ਹਸਪੀਟਲ ਜਿਵੇਂ ਪਹਿਲਾਂ ਦੱਸ ਰਹੇ ਸੀ, ਸਾਡੇ ਬਜ਼ੁਰਗ ਦੱਸ ਰਹੇ ਸੀ ਵੀ ਸੁੱਖ ਸਾਧਨ ਜਿਹੜੇ ਨੇ ਉਹ ਇੱਥੇ ਜਿਹੜੇ ਹੂੰ ਹੂੰ
ਸੁੱਖ ਸਾਧਨ ਤਾਂ ਹੈਗਾ, ਦਿਨ ਨੂੰ ਤਾਂ ਹੈਗਾ, ਰਾਤ ਨੂੰ ਹੈ ਨਹੀਂ ਇੱਥੇ ਕੋਈ ਵੀ ਸੁੱਖ ਸਾਧਨ। ਕੋਈ ਬਿਮਾਰ ਹੋ ਜਾਵੇ ਰਾਤ ਨੂੰ, ਮਾਲਪੁਰ, ਹੁਸ਼ਿਆਰਪੁਰ, ਬਸ ਇੱਥੇ ਦੂਰ ਜਾਣਾ।
ਹੂੰ ਦੂਰ ਦਰਾਡੇ ਜਾਣਾ ਪੈਂਦਾ।
ਹਾਂਜੀ।
ਓਕੇ।
ਰਾਤ ਵਾਸਤੇ ਕੋਈ ਡਾਕਟਰ ਹੈ ਨਹੀਂ ਸਾਡੇ ਇੱਥੇ।
ਹੂੰ
ਹਾਂਜੀ, ਕੋਈ ਨਹੀਂ ਹੈਗਾ ਇੱਥੇ।
ਹੂੰ ਸਕੂਲ ਦੇ ਠੀਕ ਖੁਸ਼ ਹੋ ਤੁਸੀਂ ਸਕੂਲ ਦੇ ਜਾਂ ਗਲੀ ਨਾਲੀਆਂ ਜਿਵੇਂ ਕੋਈ ਹੋਰ?
ਗਲੀਆਂ ਨਾਲੀਆਂ ਵੀ ਸਾਡੀਆਂ ਇੱਧਰਲੇ ਪਾਸੇ ਜਾ ਕੇ ਦੇਖ ਲਓ ਗਲੀਆਂ ਨਾਲੀਆਂ ਦਾ ਹਾਲ।
ਹੂੰ
ਬਸ ਕਦੇ ਕੋਈ ਪੰਚਾਇਤ ਆ ਜਾਂਦੀ, ਕਦੇ ਕੋਈ ਆ ਜਾਂਦੀ, ਬਸ ਉਹ ਕਹੂਗੇ ਅਸੀਂ ਬਣਾਵਾਂਗੇ, ਉਹ ਕਹੂਗੇ ਅਸੀਂ ਬਣਾਵਾਂਗੇ, ਕੁਛ ਨਹੀਂ ਬਣਦਾ ਬੁਣਦਾ।
ਹੂੰ ਅੱਛਾ।
ਹਾਂਜੀ।
ਹੂੰ
ਨਾਲੀਆਂ 'ਚ ਤਾਂ ਇਸ ਵੇਲੇ ਸੁੰਡੀਆਂ ਚੱਲਦੀਆਂ ਸਾਡੀਆਂ 'ਚ।
ਹੂੰ ਹੂੰ
ਜਦੋਂ ਪੰਚਾਇਤ ਬਣਦੀ ਆ ਫਿਰ ਪਾਰਟੀ ਬਾਜੀ ਹੋ ਜਾਂਦੀ ਆ, ਬਸ ਫਿਰ ਪਾਰਟੀ ਬਾਜੀ ਨਾਲ ਕੁਛ ਵੀ ਨਹੀਂ ਬਣਦਾ ਸਾਡੇ ਜੇਜੋਂ ਦਾ।
ਹੂੰ ਹੂੰ
10 ਸਾਲ ਹੋ ਚੱਲੇ ਆ, ਬਸ ਆਹੀ ਕੁਛ ਵਾ, ਪਾਰਟੀਆਂ 'ਚ ਲੰਘ ਜਾਂਦਾ ਆ।
ਪਾਰਟੀਆਂ 'ਚ ਲੰਘ ਜਾਂਦਾ ਟਾਈਮ। ਤੰਗ ਤਾਂ ਆਮ ਜਨਤਾ ਹੁੰਦੀ।
ਤੰਗ ਤਾਂ ਆਮ ਜਨਤਾ ਸਾਡੇ ਵਰਗੀ ਹੁੰਦੀ ਆ, ਪਾਰਟੀਆਂ ਨੂੰ ਤਾਂ ਕੁਛ ਨਹੀਂ ਜਾਣਾ।
ਹੂੰ ਮਾਤਾ ਜੀ, ਪਿੱਛੇ ਪੇਕੇ ਪਿੰਡ ਕਿਹੜਾ ਜੀ?
ਪੇਕਾ ਪਿੰਡ ਤਾਂ ਮੇਰਾ ਯੂਪੀ ਚੋਂ।
ਅੱਛਾ, ਯੂਪੀ ਚ ਹੈ।
ਹਾਂਜੀ
ਹਾਂ।
ਅੱਛਾ, ਕਾਫੀ ਸਮਾਂ ਹੋ ਗਿਆ ਜੇਜੋਂ ਚ ਰਹਿੰਦੇ ਨੂੰ ਫਿਰ?
ਹਾਂਜੀ। ਮੈਨੂੰ 40 ਸਾਲ ਹੋ ਚੱਲੇ ਮੈਨੂੰ ਇੱਥੇ ਆਈ ਨੂੰ।
ਅੱਛਾ।
ਹਾਂਜੀ।
ਹੂੰ ਹੂੰ
ਅੱਧਾ ਕੁ ਪੇਕਾ ਇੱਧਰ ਹੋ ਪੰਜਾਬ 'ਚ, ਅੱਧਾ ਕੁ ਉੱਧਰ ਹੋ।
ਅੱਛਾ।
ਇੱਕ ਭਰਾ ਇੱਧਰ ਰਹਿੰਦਾ, ਇੱਕ ਉੱਧਰ ਰਹਿੰਦਾ ਆ।
ਜੀ ਜੀ ਜੀ, ਠੀਕ ਠੀਕ ਠੀਕ।
ਹਾਂਜੀ ਹਾਂਜੀ। ਮਗਰ ਉੱਥੇ ਰਹਿਣਾ, ਕਿਆ
ਕਿਸਮਤ ਨੇ ਜਿੱਥੇ ਲਿਆਂਦਾ ਉੱਥੇ ਰਹਿਣਾ ਹੀ ਪੈਂਦਾ।
ਦਾਣਾ ਪਾਣੀ।
ਕਰੀਏ।
ਦਾਣਾ ਪਾਣੀ ਆ, ਪਹਾੜੀਆਂ ਕਦੀ ਸੁਪਨੇ 'ਚ ਨਹੀਂ ਦੇਖੀਆਂ ਸੀਗੀਆਂ, ਆਪਣੇ ਪਿੰਡਾਂ 'ਚ ਕਦੀ ਦੇਖੀਆਂ ਨਹੀਂ ਸੀ।
ਦੇਖੀਆਂ ਨਹੀਂ ਸੀਗੀਆਂ।
ਜੀ।
ਜਿਹੜਾ ਪਹਾੜੀਆਂ 'ਤੇ ਜਾ ਕੇ ਬਾਲਣ ਲੱਕੜੀਆਂ ਲਿਆਈਦਾ, ਘਾਹ ਲਿਆਈਦਾ ਜਾ ਕੇ ਪਸ਼ੂਆਂ ਨੂੰ।
ਹੂੰ ਹੂੰ
ਕੋਈ ਰੁਜ਼ਗਾਰ ਨਹੀਂ ਹੈਗਾ, ਲੋਕਾਂ ਦੀ ਮਿਹਨਤ ਮਜ਼ਦੂਰੀ ਕਰਦੇ ਆ।
ਜੋ ਕਿਸਮਤ ਦਾ ਉਹ ਤਾਂ ਫਿਰ ਹੁਣ ਅਸੀਂ ਆਪਾਂ ਨੂੰ ਭੋਗਣਾ ਹੀ ਆ,
ਹੂੰ
ਹਾਂ, ਜਿਹੜਾ ਵਿਆਹਾਂ ਸ਼ਾਦੀਆਂ ਨੂੰ ਜਾਈਦਾ, ਅਗਲੇ ਦੇ ਭਾਂਡੇ ਵੀ ਮਾਂਜਦੇ, ਰੋਟੀਆਂ ਵੀ ਬਣਾਈ ਦੀਆਂ,
ਠੀਕ ਹੈ ਨੀ।
ਹੂੰ ਹੂੰ
ਗੁਜ਼ਾਰਾ ਕਰੀਦਾ ਆਪਣਾ। ਬੱਚੇ ਵੀ ਦਿਹਾੜੀਦਾਰ ਵਾ,
ਹੂੰ
ਤੁਸੀਂ ਕਿੱਧਰੋਂ ਆਏ?
ਉਹਨਾਂ ਦੇ ਵੀ ਗਾਹਾਂ ਬੱਚੇ ਆ,
ਹੁਸ਼ਿਆਰਪੁਰ।
ਹੂੰ ਚੰਡੀਗੜ੍ਹ ਤੋਂ। ਹੂੰ ਹੂੰ
ਉਹਨਾਂ ਦੇ ਵੀ ਗਾਹਾਂ ਬੱਚੇ ਆ। ਹੁਣ ਜਾਂ ਸਿਆਣੇ ਨੂੰ ਮਾਂ ਪਿਓ ਨੂੰ ਪੁੱਛਣ ਜਾਂ ਆਪਣੇ ਬੱਚਿਆਂ ਨੂੰ ਪੁੱਛਣ।
ਠੀਕ ਗੱਲ।
ਪੜ੍ਹਾਈ ਕਰਦੇ ਬੱਚੇ, ਅੱਜ ਕੱਲ੍ਹ ਪੜ੍ਹਾਈਆਂ 'ਤੇ ਬਥੇਰਾ ਖਰਚਾ ਹੋ ਰਿਹਾ।
ਹੂੰ। ਇਹ ਮਾਤਾ ਜੀ, ਜਿਹੜਾ ਤੁਸੀਂ ਸਵੈਟਰ ਵਗੈਰਾ ਬੁਣ ਰਹੇ ਹੋ, ਇਹ ਅੱਜ ਕੱਲ੍ਹ ਤਾਂ ਬੱਚੇ ਪਾਉਂਦੇ ਨੇ, ਅੱਜ ਕੱਲ੍ਹ ਤਾਂ ਫੈਸ਼ਨ, ਬਹੁਤ ਫੈਸ਼ਨ ਕੱਢਦੇ ਨੇ ਅੱਜ ਕੱਲ੍ਹ ਤਾਂ।
ਪਾਉਂਦੇ ਆ। ਨਹੀਂ, ਇਹ ਸਾਡੇ ਬੱਚੇ ਨਹੀਂ ਇੱਥੇ, ਸਾਡੇ ਬੱਚਿਆਂ ਨੂੰ ਜਿੱਦਾਂ ਦਾ ਮਰਜ਼ੀ ਦੇ ਦਿਓ, ਪਾ ਲੈਂਦੇ
ਨਹੀਂ, ਸਾਡੇ ਨਿਆਣੇ ਤਾਂ ਪਾਉਂਦੇ ਆ ਜੀ।
ਅੱਛਾ, ਪਾਉਂਦੇ ਆ।
ਆ।
ਇਹ ਹੁਣ ਪੋਤੇ ਪੋਤੇ ਲਈ ਬੁਣ ਰਹੇ ਆ?
ਇਹ ਪੋਤੇ ਲਈ ਬੁਣਦੀ ਆ।
ਅੱਛਾ, ਪੋਤੇ ਲਈ ਬੁਣ ਰਹੇ, ਉਹ ਯਾਦ ਰੱਖੂਗਾ।
ਇਹ ਥੱਲੇ ਪਾਊਗਾ ਕੱਪੜਿਆਂ ਦੇ ਥੱਲੇ, ਜਿੱਦਾਂ ਸਿਆਲ ਨੂੰ ਗਰਮ ਨੂੰ ਤੇ ਥੱਲੇ ਕੱਪੜਿਆਂ ਦੇ ਪਾਉਣ ਨੂੰ ਛੋਟਾ ਸਵੈਟਰ ਅੱਧੀ ਬਾਂਹ ਦਾ ਬਣਾ ਰਹੇ।
ਅੱਛਾ। ਹੂੰ ਹੂੰ ਸੋ ਇਹ ਜਿਹੜਾ ਘਰ ਹੈ, ਇਹ ਕਾਫੀ ਪੁਰਾਣਾ ਘਰ ਹੈ।
ਹੂੰ।
ਪਿੰਡ ਦੇ ਜਿਹੜੇ ਲੋਕ ਨੇ ਦੱਸਦੇ ਨੇ ਕਿ ਸੂਦਾਂ ਦੀ ਹਵੇਲੀ ਇਹ ਜਿਹੜੀ ਹੈ ਉਸ ਨਾਂ ਨਾਲ ਜਾਣੀ ਜਾਂਦੀ ਹੈ। ਕਾਫੀ ਪੁਰਾਣੀ ਇਹ ਹਵੇਲੀ ਹੈ। ਤਕਰੀਬਨ ਮੇਰੇ ਹਿਸਾਬ ਦੇ ਨਾਲ ਇਸ ਘਰ ਦੇ ਵਿੱਚ ਕੋਈ 30 ਕਮਰੇ ਹੋਣਗੇ ਮੇਰੇ ਹਿਸਾਬ ਦੇ ਨਾਲ। ਔਰ ਅੱਜ ਕੱਲ੍ਹ ਉਹ ਸ਼ਿਮਲੇ ਰਹਿੰਦੇ ਨੇ, ਕਦੀ ਕਦੀ ਇਸ ਹਵੇਲੀ ਦੇ ਵਿੱਚ, ਆਪਣੀ ਪੁਰਾਣੀ ਹਵੇਲੀ ਵਿੱਚ ਗੇੜਾ ਮਾਰਦੇ ਨੇ। ਔਰ ਚਾਬੀ ਉਹਨਾਂ ਨੇ ਪਿੰਡ ਵਾਸੀਆਂ ਨੂੰ ਦਿੱਤੀ ਹੋਈ ਹੈ ਤਾਂ ਕਿ ਇਸ ਨੂੰ ਹਵਾ ਹਵਾ ਲੱਗਦੀ ਰਹੇ।
ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਹਵੇਲੀ ਦਾ ਜਿਹੜਾ ਪੁਰਾਣਾ ਨਕਸ਼ਾ ਹੈ, ਕਿਵੇਂ ਉਸ ਸਮੇਂ ਦੇ ਵਿੱਚ ਇਹ ਮਕਾਨ ਬਣਾਏ ਜਾਂਦੇ ਸੀ, ਉਹ ਵੀ ਤੁਹਾਨੂੰ ਦਿਖਾਇਆ ਜਾਵੇ। ਸੋ ਜੇਜੋਂ ਦੁਆਬਾ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਸ ਨੂੰ ਠਾਕਰ ਦੁਆਰ ਕਿਹਾ ਜਾਂਦਾ ਹੈ। ਔਰ ਪਿੱਛੇ ਜਿਹੇ ਪੁਰਾਤਨ ਵਿਭਾਗ ਦੇ ਜਿਹੜੇ ਅਧਿਕਾਰੀ ਸੀ, ਉਹ ਉੱਥੇ ਆਏ ਸੀ ਤੇ ਉਹਨਾਂ ਨੇ ਇਸ ਨੂੰ ਇੱਕ ਧਰੋਹਰ ਵੀ ਐਲਾਨਿਆ ਹੈ। ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਇਹ ਠਾਕਰ ਦੁਆਰ ਹੈ, ਇਹਦੀ ਬਣਤਰ, ਉਹਦੇ ਕੋਨੇ ਇਸ ਤਰ੍ਹਾਂ ਦੇ ਨੇ ਕਿ ਇਹ ਇੱਕ ਇੱਥੇ ਹੈ ਜੇਜੋਂ ਦੁਆਬਾ ਦੇ ਵਿੱਚ, ਦੂਸਰਾ ਗਵਾਲੀਅਰ ਦੇ ਵਿੱਚ ਹੈ। ਹਿੰਦੁਸਤਾਨ ਦੇ ਵਿੱਚ ਸਿਰਫ ਦੋ ਹੀ ਐਸੇ ਠਾਕਰ ਦੁਆਰ ਨੇ ਜਿਹੜੇ ਮੌਜੂਦ ਨੇ। ਸੋ ਇਸ ਘਰ ਦੇ ਵਿੱਚ ਹੀ ਆਚਾਰਿਆ ਵਿਸ਼ਵਦੇਵ ਜਿਹੜੇ ਰਹਿੰਦੇ ਸੀ, ਉਹਨਾਂ ਦੇ ਸੰਸਕ੍ਰਿਤ ਦੇ ਬਹੁਤ ਬੜੇ ਵਿਦਵਾਨ ਸੀ ਉਹ। ਔਰ ਡਾਕਟਰ ਰਾਧਾ ਕ੍ਰਿਸ਼ਨ ਜੀ, ਜੋ ਭਾਰਤ ਦੇ ਮਾਨਯੋਗ ਰਾਸ਼ਟਰਪਤੀ ਹੋਏ ਨੇ, ਉਹਨਾਂ ਨੇ ਆਚਾਰਿਆ ਜੀ ਨੂੰ ਇੱਕ ਮੈਡਲ ਦੇ ਨਾਲ ਸਨਮਾਨਿਤ ਵੀ ਕੀਤਾ ਸੀ, ਉਹਨਾਂ ਦਾ ਸਨਮਾਨ ਵੀ ਕੀਤਾ ਸੀ। ਅੱਜ ਕੱਲ੍ਹ ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ, ਸੰਸਕ੍ਰਿਤ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵਿਦਿਆਰਥੀ ਨੇ, ਸੰਸਕ੍ਰਿਤ ਦੇ ਵਿਦਿਆਰਥੀ ਨੇ, ਉਹ ਪੜ੍ਹਦੇ ਨੇ। ਸੋ ਇੱਕ ਬਹੁਤ ਮਾਣ ਵਾਲੀ ਗੱਲ ਹੈ ਪੂਰੇ ਦੁਆਬੇ ਇਲਾਕੇ ਨੂੰ ਕਿ ਆਚਾਰਿਆ ਵਿਸ਼ਵਨਾਥ ਜਿਹੜੇ ਨੇ ਸੰਸਕ੍ਰਿਤ ਦੇ ਬਹੁਤ ਬੜੇ ਵਿਦਵਾਨ ਹੋਏ ਨੇ। ਉਹਨਾਂ ਦਾ ਇੱਕ ਘਰ ਤੁਹਾਨੂੰ ਦਿਖਾ ਰਹੇ ਅਸੀਂ। ਸੋ ਜੇਜੋਂ ਦੁਆਬਾ ਦੀਆਂ ਖਾਸੀਅਤਾਂ ਜਿਹੜੀਆਂ ਹੈਗੀਆਂ, ਧਰੋਹਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੱਜ ਇੱਥੇ ਇਸ ਪ੍ਰੋਗਰਾਮ ਰਾਹੀਂ ਜਰੀਏ। ਜੇਜੋਂ ਦੁਆਬਾ ਦੀ ਜਿਹੜੀ ਇੱਕ ਹੋਰ ਚੀਜ਼ ਬਹੁਤ ਹੀ ਮਸ਼ਹੂਰ ਹੈ, ਉਹ ਹੈ ਜੇਜੋਂ ਦੇ ਪੇੜੇ। ਬਹੁਤ ਪੁਰਾਣੀ ਦੁਕਾਨ ਹੈ ਖੁੱਟਾਂ ਦੀ ਹੱਟੀ। ਤਕਰੀਬਨ 8-9 ਪੀੜ੍ਹੀਆਂ ਤੋਂ ਇਹ ਇਹੀ ਕੰਮ ਕਰਦੇ ਆ ਰਹੇ ਨੇ ਔਰ ਇੱਥੋਂ ਦੇ ਜਿਹੜੇ ਪੇੜੇ ਨੇ, ਉਹ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ ਜਾਂ ਹੋਰ ਵੀ ਕਮਿਊਨਿਟੀ ਦੇ ਲੋਕ ਵੱਸਦੇ ਨੇ, ਉਹ ਤੋਹਫੇ ਦੇ ਵਜੋਂ ਗਿਫਟ ਵੀ ਕਰਦੇ ਨੇ ਔਰ ਆਪਣੇ ਘਰਾਂ ਵਾਸਤੇ ਵੀ ਲੈ ਕੇ ਜਾਂਦੇ ਨੇ। 8-9 ਪੀੜ੍ਹੀਆਂ ਤੋਂ ਲਗਾਤਾਰ ਜਿਹੜੀ ਹੈਗੀ ਹੈ ਇਹ ਦੁਕਾਨ ਜਿਹੜੀ ਹੈਗੀ ਖੁੱਟਾਂ ਦੀ ਹੱਟੀ, ਇਹ ਜਿਹੜਾ ਕੰਮ ਕਰ ਰਹੇ ਨੇ। ਪਿਓਰ ਦੁੱਧ ਦੇ ਨਾਲ ਇਹ ਜਿਹੜਾ ਹੈਗਾ ਪੇੜੇ ਬਣਾਉਂਦੇ ਨੇ। ਇਹ ਦੁੱਧ ਜਿਹੜਾ ਹੈਗਾ ਜੰਗਲ ਦੇ ਵਿੱਚ ਚਰਦੀਆਂ ਮੱਝਾਂ, ਗਾਵਾਂ ਜਾਂ ਬੱਕਰੀਆਂ ਦਾ ਦੁੱਧ ਇਹ ਲੈਂਦੇ ਨੇ। ਉਸ ਤੋਂ ਬਾਅਦ ਇਹ ਬੜੀ ਮਿਹਨਤ ਦੇ ਨਾਲ ਜਿਹੜਾ ਹੈ ਇਹ ਪੇੜੇ ਤਿਆਰ ਕਰਦੇ ਨੇ। ਚਿੱਤਰਕਾਰੀ ਦੇਖੋ ਤੁਸੀਂ, ਇਹ ਜਿਹੜੀ ਇਮਾਰਤ ਤੁਸੀਂ ਦੇਖ ਰਹੇ ਹੋ, ਉਹ ਇੱਕ ਘੱਟੋ ਘੱਟ ਵੀ 250 ਜਾਂ 300 ਸਾਲ ਪੁਰਾਣੀ ਹੈ। ਉਹ ਦੇਖੋ ਉੱਪਰ ਇੱਕ ਚਿੱਤਰਕਾਰੀ ਕੀਤੀ ਹੋਈ। ਔਰ ਸਭ ਤੋਂ ਬੜੀ ਗੱਲ ਇਹ ਦੇਖੋ ਕਿ 300 ਸਾਲ ਬੀਤ ਜਾਣ ਬਾਅਦ ਵੀ ਇਸ ਇਮਾਰਤ ਦੇ ਜਿਹੜੇ ਰੰਗ ਨੇ, ਜਿਸ ਜਿਸ ਰੰਗ ਦੇ ਨਾਲ ਇਹ ਚਿੱਤਰਕਾਰੀ ਕੀਤੀ ਗਈ ਸੀ, ਉਹ ਅੱਜ ਵੀ ਦੇਖੋ ਕਿੰਨੇ ਗੂੜ੍ਹੇ ਨੇ ਔਰ ਅੱਜ ਵੀ ਤੁਸੀਂ ਦੇਖ ਰਹੇ ਹੋ, ਜਿਵੇਂ ਨੀਲਾ ਰੰਗ ਤੁਸੀਂ ਦੇਖ ਰਹੇ ਹੋ। ਇਹ ਖਾਸੀਅਤ ਹੈ ਪੁਰਾਤਨ ਜਿਹੜੀ ਹੈ ਆਪਣੀ ਧਰੋਹਰ ਦੀ ਹੈ। ਔਰ ਵਿਡੰਬਨਾ ਇੱਥੇ ਇਹ ਹੈ ਕਿ ਇੰਨੀ ਜਿਹੜੀ ਧਰੋਹਰ ਜਿਹੜੀ ਪੰਜਾਬ ਸਰਕਾਰ ਦੇ ਕੋਲ ਪਈ ਹੈ, ਉਹ ਇਸ ਧਰੋਹਰ ਨੂੰ ਸਾਂਭਣ ਨੂੰ ਤਿਆਰ ਨਹੀਂ ਹੈ। ਇਹਨੂੰ ਇੱਕ ਅੱਛਾ ਜਰੀਆ ਬਣ ਸਕਦਾ ਸੈਲਾਨੀਆਂ ਵਾਸਤੇ, ਪਰ ਕੋਈ ਸੁਣਨ ਨੂੰ ਤਿਆਰ ਨਹੀਂ ਹੈ ਜਾਂ ਕੋਈ ਵੀ ਇਸ ਚੀਜ਼ 'ਤੇ ਤਵੱਜੋ ਦੇਣ ਨੂੰ ਤਿਆਰ ਨਹੀਂ ਹੈ। ਦੂਜੇ ਪਾਸੇ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਉਹ ਦਿਖਾਵੇ ਜਿੱਥੇ ਵਪਾਰੀ ਆਉਂਦੇ ਸੀ ਔਰ ਉਸ ਇਮਾਰਤ ਦੇ ਵਿੱਚ ਵਪਾਰੀ ਜਦੋਂ ਆਉਂਦੇ ਸੀ ਤਾਂ ਉੱਥੇ ਰਹਿ ਕੇ ਉਹ ਰਹਿੰਦੇ ਸੀ ਔਰ ਲੰਗਰ ਵਗੈਰਾ ਜੋ ਸੀ ਇਸ ਇਮਾਰਤ ਦੇ ਵਿੱਚ ਛਕਦੇ ਸੀ। ਜਿਹੜੇ ਦੂਰ ਦੂਰ ਦੁਰਾਡੇ ਤੋਂ ਵਪਾਰੀ ਆਉਂਦੇ ਸੀ ਇਸ ਮੰਡੀ ਦੇ ਵਿੱਚ, ਜੇਜੋਂ ਦੀ ਮੰਡੀ ਦੇ ਵਿੱਚ ਵਪਾਰ ਕਰਨ ਵਾਸਤੇ, ਅਫਗਾਨਿਸਤਾਨ, ਪਾਕਿਸਤਾਨ ਤੋਂ ਦੂਰ ਦੁਰਾਡੇ ਜਿਹੜੇ ਵਪਾਰੀ ਇੱਥੇ ਆਉਂਦੇ ਸੀ ਇਸ ਮੰਡੀ ਦੇ ਵਿੱਚ ਆਪਣਾ ਸਮਾਨ ਲੈ ਕੇ ਵੇਚਣ ਵਾਸਤੇ ਜਾਂ ਇੱਥੋਂ ਖਰੀਦਣ ਵਾਸਤੇ, ਉਹ ਵਪਾਰੀ ਇਸ ਬਿਲਡਿੰਗ ਦੇ ਵਿੱਚ ਜਿਹੜੇ ਰਹਿੰਦੇ ਸੀ, ਇਸ ਇਮਾਰਤ ਦੇ ਵਿੱਚ ਰਹਿੰਦੇ ਸੀ ਔਰ ਇੱਥੇ ਹੀ ਉਹਨਾਂ ਦਾ ਜਿਹੜਾ ਲੰਗਰ ਪਾਣੀ ਹੈ ਜਾਂ ਕੁਝ ਵੀ ਹੈ, ਉਹ ਇਸ ਇਮਾਰਤ ਦੇ ਵਿੱਚ ਕੀਤਾ ਜਾਂਦਾ ਸੀ। ਜੇਜੋਂ ਦੁਆਬਾ ਦੇ ਰੇਲਵੇ ਸਟੇਸ਼ਨ ਤੇ ਆਪਾਂ ਖੜ੍ਹੇ ਹਾਂ। ਇਹ ਆਖਰੀ ਰੇਲਵੇ ਸਟੇਸ਼ਨ ਹੈ ਜਿਹੜਾ ਕਿ ਇੱਥੇ ਆ ਕੇ ਬੰਦ ਹੋ ਜਾਂਦਾ ਹੈ, ਲਾਈਨ ਬੰਦ ਹੋ ਜਾਂਦੀ ਹੈ। ਜਲੰਧਰ ਤੋਂ ਗੱਡੀ ਚੱਲਦੀ ਸੀ ਕਿਸੇ ਸਮੇਂ ਦੇ ਵਿੱਚ ਔਰ ਇੱਥੇ ਆ ਕੇ ਆਖਰੀ ਸਟੇਸ਼ਨ ਸੀ, ਬੰਦ ਹੋ ਜਾਂਦੀ ਹੈ। ਕਰੋਨਾ ਕਾਲ ਤੋਂ ਬਾਅਦ 2022 ਤੋਂ ਬਾਅਦ ਇੱਥੇ ਕੋਈ ਟ੍ਰੇਨ ਨਹੀਂ ਆਈ ਔਰ ਜਿਹੜੇ ਪਿੰਡ ਵਾਸੀਆਂ ਨਾਲ ਆਪਾਂ ਗੱਲਬਾਤ ਵੀ ਕੀਤੀ ਹੈ, ਉਹ ਕਹਿੰਦੇ ਵੀ ਸਾਨੂੰ ਇਹ ਟ੍ਰੇਨ ਦੁਬਾਰਾ ਚਾਲੂ ਕੀਤੀ ਜਾਵੇ ਤਾਂ ਜੋ ਜਿਹੜੇ ਆਉਣ ਜਾਣ 'ਚ ਸੁਖਾਈ ਹੋ ਸਕੇ। 2022 ਤੋਂ ਬਾਅਦ 3 ਸਾਲ ਤਕਰੀਬਨ ਹੋ ਚੱਲੇ ਨੇ, ਇਸ ਸਟੇਸ਼ਨ ਦੇ ਉੱਤੇ ਕੋਈ ਵੀ ਗੱਡੀ ਜਾਂ ਰੇਲ ਗੱਡੀ ਨਹੀਂ ਆਈ ਹੈ, ਨਹੀਂ ਉਤਰੀ ਹੈ। ਕਿ ਇਹ ਜਿਹੜਾ ਸਟੇਸ਼ਨ ਹੈ 1914 ਦੇ ਵਿੱਚ ਬਣਿਆ ਸੀ, ਅੰਗਰੇਜ਼ਾਂ ਦੇ ਜ਼ਮਾਨੇ ਦਾ ਇਹ ਰੇਲਵੇ ਸਟੇਸ਼ਨ ਹੈ ਜਿਹੜਾ ਕਿ ਅੰਗਰੇਜ਼ਾਂ ਨੇ ਬਣਾਇਆ ਸੀ। ਔਰ ਇੱਕ ਤੇ ਇਹ ਵੀ ਖਾਸ ਜਿਹੜੀ ਗੱਲ ਉਹ ਇਹ ਹੈ ਕਿ ਇਹ ਜਿਹੜਾ ਸਟੇਸ਼ਨ ਹੈ ਇਹ ਹੁਸ਼ਿਆਰਪੁਰ ਜਿਹੜਾ ਰੇਲਵੇ ਸਟੇਸ਼ਨ ਹੈ ਉਸ ਤੋਂ ਪਹਿਲਾਂ ਬਣਾਇਆ ਗਿਆ ਸੀ, ਉਸ ਤੋਂ ਪਹਿਲਾਂ ਬਣਿਆ ਹੈ ਇਹ ਰੇਲਵੇ ਸਟੇਸ਼ਨ। ਪਰ ਵਿਡੰਬਨਾ ਫਿਰ ਮੁੜ ਕੇ ਇਹੀ ਹੈ ਕਿ 3 ਸਾਲ ਹੋ ਗਏ ਨੇ ਇਸ ਸਟੇਸ਼ਨ ਨੂੰ ਬੰਦ ਪਏ ਨੂੰ, ਕੋਈ ਵੀ ਰੇਲ ਗੱਡੀ ਜਾਂ ਮਾਲ ਗੱਡੀ ਇਸ ਪਟਰੀ ਤੇ, ਇਸ ਰੇਲਵੇ ਸਟੇਸ਼ਨ ਤੇ ਨਹੀਂ ਆਈ।
ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਇੱਥੇ, ਕਿਉਂਕਿ ਜੇ ਰੇਲ ਗੱਡੀ ਹੋਵੇ ਤਾਂ ਉਹ ਇੱਕ ਆਵਾਜਾਈ ਦਾ ਐਸਾ ਸਾਧਨ ਹੈ ਜਿਹੜਾ garhshankar ਨੂੰ, ਮਾਲਪੁਰ ਨੂੰ ਔਰ ਜਲੰਧਰ ਤੱਕ ਜਿਹੜੇ ਹੈਗੇ ਉਹ ਅੰਮ੍ਰਿਤਸਰ ਤੱਕ ਲੋਕਾਂ ਨੂੰ ਇਹ ਜਿਹੜੀ ਪਟਰੀ ਹੈ ਜੋੜਦੀ ਹੈ। ਅੰਮ੍ਰਿਤਸਰੋਂ, ਜਲੰਧਰੋਂ ਟ੍ਰੇਨਾਂ ਪਹਿਲਾਂ ਇੱਥੇ ਆਉਂਦੀਆਂ ਸੀ, ਪਰ 2022 ਤੋਂ ਬਾਅਦ ਕੋਈ ਵੀ ਜਿਹੜੀ ਟ੍ਰੇਨ ਹੈ ਇਸ ਪਟਰੀ ਤੇ ਨਹੀਂ ਆਈ ਜਾਂ ਨਹੀਂ ਉਤਰੀ। ਆਖਰੀ ਸਟੇਸ਼ਨ ਹੈ ਇਹ ਜਿਹੜਾ ਹੈਗਾ ਪੰਜਾਬ ਔਰ ਹਿਮਾਚਲ ਦੀ ਹੱਦ ਦਾ ਆਖਰੀ ਸਟੇਸ਼ਨ ਹੈ। 1914 ਦੇ ਵਿੱਚ ਅੰਗਰੇਜ਼ਾਂ ਨੇ ਬਣਾਇਆ ਸੀ ਸਟੇਸ਼ਨ ਇਹ। ਅੱਜ ਇਹ ਖਸਤਾ ਹਾਲਤ ਵਿੱਚ ਹੈ। ਇਹ ਸਰਕਾਰਾਂ ਦੀ ਨਲਾਇਕੀ ਸਮਝ ਲਓ ਤੁਸੀਂ, ਜਾਂ ਸਰਕਾਰਾਂ ਇਸ ਪ੍ਰਤੀ ਪਤਾ ਨਹੀਂ ਕਿਉਂ ਗੰਭੀਰ ਨਹੀਂ ਹੈਗੀਆਂ ਇਸ ਸਟੇਸ਼ਨ ਨੂੰ ਦੁਬਾਰਾ ਚਾਲੂ ਕਰਨ ਲਈ। ਜੇਕਰ ਇਹ ਸਟੇਸ਼ਨ, ਪਿੰਡ ਵਾਸੀ ਜਾਂ ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ, ਉਹ ਇਹ ਕਹਿੰਦੇ ਨੇ ਕਿ ਜੇਕਰ ਇਹ ਸਟੇਸ਼ਨ ਦੁਬਾਰਾ ਚਾਲੂ ਹੋ ਜਾਂਦਾ ਹੈ ਤਾਂ ਸਾਨੂੰ ਇੱਕ ਬਹੁਤ ਹੀ ਜ਼ਿਆਦਾ ਸਹੂਲਤ ਮਿਲੇਗੀ, ਤਾਂ ਕਿ ਅਸੀਂ ਹੋਰ ਜਿਹੜੇ ਦੂਰ ਦੁਰਾਡੇ ਆਪਾਂ ਜਾਂਦੇ ਹਾਂ, ਕਿਉਂਕਿ ਟਿਕਟ ਘੱਟ ਹੁੰਦੀ ਹੈ ਸਟੇਸ਼ਨ ਦੀ। ਉਸ ਦੇ ਵਿੱਚ ਇਹ ਹੈ ਕਿ ਜਿਹੜੇ ਆਮ ਜਨਤਾ ਜਿਹੜੀ ਹੈਗੀ ਹੈ, ਜਿਹੜੀ ਗਰੀਬ ਜਨਤਾ ਹੈ ਜਾਂ ਜਿਹੜੇ ਘੱਟ ਪੈਸੇ ਦੇ ਵਿੱਚ ਜਲੰਧਰ, ਅੰਮ੍ਰਿਤਸਰ ਜਾਂ ਕੋਈ ਦੂਰ ਦੁਰਾਡੇ ਜਾਣਾ ਚਾਹੁੰਦੇ ਨੇ, ਉਹ ਜਾ ਸਕਦੇ ਨੇ। ਬੱਸਾਂ ਦੇ ਕਿਰਾਏ ਜਿਵੇਂ ਬਹੁਤ ਵੱਧ ਗਏ ਨੇ, ਪਰ ਲੋਕ ਅੱਜ ਵੀ ਜਿਹੜੇ ਹੈਗੇ ਆ ਟ੍ਰੇਨ ਦੇ ਨੂੰ, ਜਿਹੜਾ ਰੇਲ ਗੱਡੀ ਨੂੰ ਤਵੱਜੋ ਦਿੰਦੇ ਨੇ, ਉਹਨੂੰ ਕਹਿੰਦੇ ਵੀ ਸਾਨੂੰ ਜਿਹੜੀ ਟ੍ਰੇਨ ਹੈ ਉਹਦੇ ਥਰੂ ਆਪਾਂ ਜਾ ਸਕੀਏ। ਸੋ ਲੋਕ ਜਿਹੜੇ ਹੈਗੇ ਨੇ ਉਹ ਚਾਹੁੰਦੇ ਨੇ ਕਿ ਇੱਥੇ ਦੁਬਾਰਾ ਟ੍ਰੇਨ ਸ਼ੁਰੂ ਹੋ ਜਾਵੇ ਤਾਂ ਕਿ ਸਾਨੂੰ ਸਹੂਲਤ ਦਾ ਸਾਹਮਣਾ ਕਰਨਾ ਪੈ ਸਕੇ। ਕੈਮਰਾਮੈਨ ਗੁਰਿੰਦਰ ਦੇ ਨਾਲ ਸ਼ਰਨਜੀਤ ਬੈਂਸ, jaijon Doaba.